ਜੇ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਚ ਪਿੰਡਾਂ ਲਈ, ਪਿੰਡਾਂ ਦੇ ਸਟੂਡੈਂਟਸ ਵਾਸਤੇ ਜਾਂ ਵਿਦਿਆਰਥੀਆਂ ਵਾਸਤੇ ਰਿਜ਼ਰਵੇਸ਼ਨ ਹੈਗੀ ਆ, ਤਾਂ ਅੱਜ ਉਹ ਕਿੰਨੀਆਂ ਕਿੰਨੀਆਂ ਥਾਵਾਂ ਤੇ ਪਹੁੰਚੇ ਵੇ ਆ। ਇੱਕ ਟੋਟਲ ਕੌਮ ਦੇ ਵਿੱਚ ਉਹਦੇ ਤਰੱਕੀ ਦਾ, ਮਤਲਬ ਪੰਜਾਬ ਦੇ ਵਿੱਚ ਤਰੱਕੀ ਆਉਂਦੀ ਆ। ਚੰਗੇ ਉਹਨਾਂ ਨੇ ਇੰਜੀਨੀਅਰਸ ਦਿੱਤੇ ਆ, ਨਾਸਾ ਤੱਕ ਕਈ ਲੱਗੇ ਵੇ ਆ, ਕਈ ਐਪਲ 'ਚ ਲੱਗੇ ਵੇ ਆ, ਹਨਾ, ਕਈ ਇੱਥੇ ਹੋਮੀ ਜਹਾਂਗੀਰ ਬਾਬਾ, ਮਤਲਬ ਮੈਂ ਕਹਿੰਦਾ ਟੌਪ ਤਰ੍ਹਾਂ ਬੱਚੇ ਵੇ ਆ। ਮੈਂ ਵੇਖਿਆ ਕਿ ਆਮ ਪਿੰਡਾਂ 'ਚੋਂ ਉੱਠ ਕੇ ਆਏ ਬੱਚੇ ਇੰਨੇ, ਜਦੋਂ ਉਹਨਾਂ ਨੂੰ ਸਹੂਲਤ ਮਿਲਦੀ ਹੈ, ਜਦੋਂ ਉਹਨਾਂ ਨੂੰ ਸੰਸਥਾ ਮਿਲਦੀ ਆ, ਤਾਂ ਉਹ ਨਿੱਖਰ ਕੇ ਆਉਂਦੇ ਆ।
20 ਦੇ ਅਕਾਲੀ ਦਲ ਦੀਆਂ ਬਾਤਾਂ ਹੀ ਰਹਿ ਗਈਆਂ ਲੱਗਦੀਆਂ। ਕੀ ਲੱਗਦਾ ਤੁਹਾਨੂੰ, 1920 ਵਾਲਾ ਅਕਾਲੀ ਦਲ ਵਾਪਸ ਆਊਗਾ? ਕਿਤੇ ਨੀਲੀ ਪੱਗ ਦਾ ਸਨਮਾਨ ਹੁੰਦਾ ਸੀ ਤੇ ਅੱਜ ਕੱਲ੍ਹ ਤੇ ਕਹਾਵਤਾਂ ਬਣ ਗਈਆਂ, ਚਿੱਟੀ ਪੱਗ ਤੇ ਨੀਲੀ ਪੱਗ, ਉਹ ਵੀ ਚੋਰ ਤੇ ਉਹ ਵੀ ਚੋਰ, ਤੇ ਮਤਲਬ ਕਿ ਇਹੋ ਜਿਹੀਆਂ ਬੜੀਆਂ ਕਹਾਵਤਾਂ ਬਣ ਗਈਆਂ। ਕਿਤੇ ਇਹ ਪੱਗ ਦਾ ਵੇਖ ਕੇ ਤੇ ਸ਼ਾਇਦ ਕੋਈ ਤੁਰਿਆ ਜਾਂਦਾ ਵੀ ਨੀਲੀ ਪੱਗ ਵਾਲੇ ਨੂੰ ਸਨਮਾਨ ਦਿੰਦਾ ਹੁੰਦਾ ਸੀ। ਕੀ ਲੱਗਦਾ ਅਕਾਲੀ ਦਲ ਦਾ ਹਾਸ਼ੀਏ ਤੇ ਜਾਣ ਦਾ?
ਵੇਖੋ, ਇਹ ਜਿਹੜੇ ਅਫਸਰ ਆ ਜਿਨ੍ਹਾਂ ਨੇ ਮੌਜਾਂ ਹੰਢਾਈਆਂ, ਹਨਾ, ਜਿਨ੍ਹਾਂ ਨੇ ਰਾਜ ਭਾਗ ਮਾਣਿਆ, ਉਸ ਸਮੇਂ ਤਾਂ ਸਿੱਖਾਂ ਤੇ ਇਲਜ਼ਾਮ ਕਰਨ ਤੇ ਆ ਗਏ ਸੀ ਕਿ ਬੇਅਦਬੀ ਦਾ ਕਿੱਡਾ ਵੱਡਾ ਗੁਨਾਹ, ਠੀਕ ਹੈ ਨਾ। ਇਤਿਹਾਸ ਨੇ ਕੀ ਲਿਖਣਾ ਸੀ ਕਿ ਸਿੱਖਾਂ ਨੇ ਆਪਦੇ ਗੁਰੂ ਦੀ ਬੇਅਦਬੀ ਕੀਤੀ। ਮੇਰਾ ਖਿਆਲ ਖਟੜਾ ਸਾਹਿਬ ਨੂੰ ਤਾਂ ਮਾਫੀ ਦੇ ਲਾਇਕ ਹੀ ਹੈ, ਹਨਾ। ਤੇ ਜੇ ਅੱਜ ਉਹ ਕਹਿ ਰਹੇ ਆ ਕਿ ਆਏਂ ਨਹੀਂ ਆਏਂ ਹੋਇਆ ਸੀ, ਤੇ ਫੇਰ ਤਾਂ ਬਹੁਤ ਵੱਡੀ ਦੁੱਖ ਇਹ ਹੁੰਦਾ ਕਿ ਅੱਜ ਜਦੋਂ ਸਿੱਖਾਂ ਨੂੰ ਸਾਰੀ ਦੁਨੀਆ ਵੇਖ ਰਹੀ ਆ, ਆਪਾਂ ਕਿਸਾਨ ਸੰਘਰਸ਼ ਤੋਂ ਬਾਅਦ, ਕੋਵਿਡ ਤੋਂ ਬਾਅਦ, ਤੇ ਬਾਹਰ ਜਿਹੜੇ ਆਪਣੇ ਗਾਇਕਾਂ ਨੇ, ਹੋਰਾਂ ਨੇ, ਆਪਣੇ ਬੱਚਿਆਂ ਨੇ ਓਲੰਪਿਕਸ 'ਚ, ਹਨਾ, ਹੋਰ ਥਾਵਾਂ ਤੇ ਜਿੱਥੇ ਲੋਕੀ ਇਹ ਕਹਿੰਦੇ ਵੀ ਇਸ ਕੌਮ ਤੋਂ ਸੇਧ ਲੈਣ ਦੀ ਲੋੜ ਆ, ਇਹਨਾਂ ਦੇ ਗੁਰੂ ਨੇ ਜੋ ਇਹਨਾਂ ਨੂੰ ਦਿੱਤਾ ਗਿਆਨ, ਉਹ ਗਿਆਨ ਲੈਣ ਦੀ ਲੋੜ ਆ। ਉਸ ਸਮੇਂ ਸਾਡੀ ਲੀਡਰਸ਼ਿਪ ਸਾਡਾ ਜਨਾਜ਼ਾ ਕਢਾ ਰਹੀ ਹੋਵੇ, ਹਨਾ। ਆਸ ਵੀ ਬਹੁਤ ਹੈ ਜੀ, ਆਪਾਂ ਨੌਜਵਾਨ ਇਹ ਜੇ ਵੇਖ ਸਕਦੇ ਹਾਂ ਤਾਂ ਮਤਲਬ ਆਪਣਾ ਸਮਾਜ ਤਾਂ ਇਸ ਪੱਧਰ ਤੇ ਪਹੁੰਚ ਹੀ ਗਿਆ, ਤਾਂ ਹੀ ਇਹ ਉਸ ਸਮਾਜ ਦੀ ਉਪਜ ਹੀ ਆ ਨੇ ਚੰਗੇ ਨੌਜਵਾਨ। ਸੋ ਲੀਡਰਸ਼ਿਪ ਜੇ ਮਾੜੀ ਆ ਤਾਂ ਹੀ ਉਹ ਰਿਜੈਕਟ ਹੋ ਗਈ, ਮਤਲਬ ਸਮਾਜ ਅੱਗੇ ਨਿਕਲ ਗਿਆ ਸੋਚ 'ਚ, ਲੀਡਰਸ਼ਿਪ ਬਹੁਤ ਪਿੱਛੇ ਰਹਿ ਗਈ ਕਿਤੇ, ਠੀਕ ਹੈ, ਸਗੋਂ ਉਦੋਂ ਵੀ ਗਰਕ ਗਈ ਪਹਿਲਾਂ ਨਾਲੋਂ ਵੀ। ਚਲੋ ਹੁਣ ਫਿਰ ਕੀ ਚਾਹੁੰਦੇ ਆ? ਚਲੋ ਠੀਕ ਆ, ਤੁਸੀਂ ਦੱਸਤਾ, ਉਹ ਤਾਂ ਸਿੱਖਾਂ ਨੂੰ ਵੀ ਪਤਾ ਵੀ ਇਹ ਲਾਇਆ, ਕੋਈ ਨਵੀਂ ਚੀਜ਼ ਕੀ ਸਾਨੂੰ ਦੱਸੀ ਆ? ਤੇ ਜੇ ਲਾਇਆ ਗਲਤੀ ਇੱਕ ਜਾਣੇ ਤੇ ਕਿਉਂ ਸਿੱਟ ਰਹੇ ਹੋ ਤੁਸੀਂ? ਕਹੋ ਜੀ ਇਹਦੇ 'ਚ ਅਸੀਂ ਸ਼ਾਮਲ ਸੀ, ਠੀਕ ਹੈ ਨਾ। ਇਹ ਜਦੋਂ ਅਸੀਂ ਸ਼ਾਮਲ ਸੀ ਹੈ ਤਾਂ ਬਈ ਅਸੀਂ ਪਾਸੇ ਹੁੰਦੇ ਹਾਂ, ਹਨਾ। ਸਜ਼ਾ ਮੰਗੋ, ਕਹੋ ਕਿ ਹਾਂਜੀ ਆਹ ਹੋਰ ਚਾਰ ਚੀਜ਼ਾਂ 'ਚ ਅਸੀਂ ਸ਼ਾਮਲ ਸੀ। ਮਤਲਬ ਇਹਨਾਂ ਬਾਰੇ ਮੈਂ ਇਹ ਕਹਿੰਦਾ ਕਿ ਆਪਾਂ ਨੂੰ ਇਹਨਾਂ ਬਾਰੇ ਗੱਲ ਹੀ ਕਰਨੀ ਬੰਦ ਕਰ ਦੇਣੀ ਚਾਹੀਦੀ ਆ।
ਅੰਮ੍ਰਿਤਸਰ ਦੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਬਿਲਕੁਲ ਸਾਹਮਣੇ ਜਿਹੜਾ ਕਈ ਦਿਨ ਤੋਂ ਪ੍ਰੋਟੈਸਟ ਹੋ ਰਿਹਾ ਸੀ, ਅੱਜ ਪ੍ਰੋਟੈਸਟ ਦੇ ਵਿੱਚ ਵੱਖੋ ਵੱਖਰੀਆਂ ਸ਼ਖਸੀਅਤਾਂ ਪਹੁੰਚੀਆਂ ਵਾ ਤੇ ਨੌਜਵਾਨਾਂ ਨੂੰ ਕਾਫੀ ਉਤਸ਼ਾਹ ਮਿਲਿਆ। ਜੇ ਆਪਾਂ ਗੱਲ ਕਰੀਏ, 11ਵੇਂ ਦਿਨ 'ਚ ਉਹ ਪ੍ਰੋਟੈਸਟ ਸੀ ਤੇ 11ਵੇਂ ਦਿਨ ਦੇ ਵਿੱਚ ਅੱਜ ਯੂਨੀਵਰਸਿਟੀ ਬੰਦ ਦੀ ਵੀ ਕਾਲ ਦਿੱਤੀ ਗਈ ਸੀ, ਪਰ ਉਹ ਤੋਂ ਪਹਿਲਾਂ ਹੀ ਵੀਸੀ ਸਾਹਿਬਾਨ ਵੱਲੋਂ ਇੱਕ ਮੀਟਿੰਗ ਕੀਤੀ ਜਾਂਦੀ ਆ।
ਤੇ ਵੀਸੀ ਸਾਹਿਬਾਨ ਵੱਲੋਂ ਵਫਦ ਭੇਜਿਆ ਜਾਂਦਾ ਤੇ ਆਣ ਕੇ ਉਹ ਗੱਲਬਾਤ ਕਰਦਾ ਤੇ ਕੁਝ ਮੰਗਾਂ ਪ੍ਰਵਾਨ ਵੀ ਹੋਈਆਂ ਤੇ ਕੁਝ ਤੇ ਗੱਲਬਾਤ ਵੀ ਹੋਈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਮੰਗਾਂ ਤੇ ਗੌਰ ਕਰਾਂਗੇ। ਤੇ ਨੌਜਵਾਨ ਵੀ ਕਹਿੰਦੇ ਆ, ਭਾਵੇਂ ਜੁਗਰਾਜ ਸਿੰਘ ਮਝੈਲ ਹੋਵੇ ਤੇ ਜਾਂ ਜੁਝਾਰ ਸਿੰਘ ਸੱਥ ਤੇ ਯੂਐਸਐਸਐਫ ਵੱਲੋਂ, ਜਿਹੜਾ ਕਿ ਇਹ ਮੋਰਚਾ ਕਈ ਦਿਨ ਤੋਂ ਲੱਗਾ ਹੋਇਆ, ਉਹਨਾਂ ਕਿਹਾ ਕਿ ਜੇ ਨਹੀਂ ਮੰਨੋਗੇ ਤੇ ਫਿਰ ਅਸੀਂ ਮੁੱਖ ਮੰਤਰੀ ਦੇ ਘਰ ਵਾਲੇ ਪਾਸੇ ਜਾਵਾਂਗੇ, ਹੁਣ ਅਗਲਾ ਸਾਡਾ ਰਸਤਾ ਹੋਊਗਾ। ਜਿੱਥੇ ਕਿ ਧਾਰਮਿਕ ਸ਼ਖਸੀਅਤਾਂ ਇੱਥੇ ਪਹੁੰਚੀਆਂ, ਉੱਥੇ ਵੱਖੋ ਵੱਖਰੇ ਕਿਸਾਨ ਜਥੇਬੰਦੀਆਂ ਵੀ ਇੱਥੇ ਪਹੁੰਚੀਆਂ ਤੇ ਮਿਸਲ ਸਤਲੁਜ ਤੋਂ ਖਾਸ ਤੌਰ ਤੇ ਸਾਡੇ ਨਾਲ ਅਜੇਪਾਲ ਸਿੰਘ ਬਰਾੜ ਆ, ਜਿਹੜੇ ਇਸ ਪ੍ਰੋਟੈਸਟ ਦੇ ਵਿੱਚ ਸ਼ਾਮਲ ਵੀ ਹੋਏ ਆ। ਪਹਿਲਾਂ ਗੁਰਫਤਿਹ ਸਾਂਝ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਰਾੜ ਸਾਹਿਬ, ਕਿਵੇਂ ਵੇਖਦੇ ਹੋ? ਸੰਘਰਸ਼ ਤੇ ਬਹੁਤ ਸੀ ਵੈਸੇ ਪੰਜਾਬ 'ਚ ਪਹਿਲਾਂ ਹੀ ਚੱਲ ਰਹੇ ਸੀ, ਇਹ ਨਵਾਂ ਸੰਘਰਸ਼ ਕਈ ਦਿਨ ਤੋਂ ਨੌਜਵਾਨਾਂ ਨੂੰ ਰੰਭਣਾ ਪੈ ਗਿਆ ਆਪਣੀ ਪੜ੍ਹਾਈ ਵਾਸਤੇ।
ਦੇਖੋ ਜੀ, ਵੈਸੇ ਇਹ ਅਚਾਨਕ ਹੀ ਕੋਈ ਨਾ ਕੋਈ ਐਂ ਚੇਂਜਸ ਕਰ ਦਿੰਦੇ ਆ, ਹਨਾ। ਜਦੋਂ ਅਸੀਂ ਛੋਟੇ ਹੁੰਦੇ ਸੀ, ਉਦੋਂ ਬਾਰਡਰ ਏਰੀਆ ਵਾਸਤੇ ਵੀ ਰਿਜ਼ਰਵੇਸ਼ਨ ਹੁੰਦੀ ਸੀ, ਨਾਲ ਪਿੰਡਾਂ ਵਾਸਤੇ ਵੀ ਹੁੰਦੀ ਸੀ। ਉਹ ਜ਼ਰੂਰੀ ਵੀ ਆ। ਵੇਖੋ, ਜੇ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਚ ਪਿੰਡਾਂ ਲਈ, ਪਿੰਡਾਂ ਦੇ ਸਟੂਡੈਂਟਸ ਵਾਸਤੇ ਜਾਂ ਵਿਦਿਆਰਥੀਆਂ ਵਾਸਤੇ ਰਿਜ਼ਰਵੇਸ਼ਨ ਹੈਗੀ ਆ, ਤਾਂ ਅੱਜ ਉਹ ਕਿੰਨੀਆਂ ਕਿੰਨੀਆਂ ਥਾਵਾਂ ਤੇ ਪਹੁੰਚੇ ਵੇ ਆ। ਇੱਕ ਟੋਟਲ ਕੌਮ ਦੇ ਵਿੱਚ ਉਹਦੇ ਤਰੱਕੀ ਦਾ, ਮਤਲਬ ਪੰਜਾਬ ਦੇ ਵਿੱਚ ਤਰੱਕੀ ਆਉਂਦੀ ਆ। ਚੰਗੇ ਉਹਨਾਂ ਨੇ ਇੰਜੀਨੀਅਰਸ ਦਿੱਤੇ ਆ, ਨਾਸਾ ਤੱਕ ਕਈ ਲੱਗੇ ਵੇ ਆ, ਕਈ ਐਪਲ 'ਚ ਲੱਗੇ ਵੇ ਆ, ਹਨਾ, ਕਈ ਇੱਥੇ ਹੋਮੀ ਜਹਾਂਗੀਰ ਬਾਬਾ, ਮਤਲਬ ਮੈਂ ਕਹਿੰਦਾ ਟੌਪ ਤਰ੍ਹਾਂ ਬੱਚੇ ਵੇ ਆ। ਮੈਂ ਵੇਖਿਆ ਕਿ ਆਮ ਪਿੰਡਾਂ 'ਚੋਂ ਉੱਠ ਕੇ ਆਏ ਬੱਚੇ ਇੰਨੇ, ਜਦੋਂ ਉਹਨਾਂ ਨੂੰ ਸਹੂਲਤ ਮਿਲਦੀ ਹੈ, ਜਦੋਂ ਉਹਨਾਂ ਨੂੰ ਸੰਸਥਾ ਮਿਲਦੀ ਆ, ਤਾਂ ਉਹ ਨਿੱਖਰ ਕੇ ਆਉਂਦੇ ਆ। ਉਵੇਂ ਹੀ ਇੱਥੇ ਲੋੜ ਸੀਗੀ, ਹਨਾ। ਤੇ ਪਰ ਇਹ ਅਚਾਨਕ ਵਿੱਚੋਂ ਬੰਦ ਕਰ ਦਿੰਦੇ ਹੈਗੇ ਆ ਤੇ ਇਹ ਬਹੁਤ ਵੱਡਾ ਨੁਕਸਾਨ ਹੋ ਰਿਹਾ ਸੀਗਾ। ਚੰਗਾ ਇਹਨਾਂ ਨੌਜਵਾਨਾਂ ਨੇ ਉਹਨੂੰ ਪਕੜਿਆ ਤੇ ਦੁਬਾਰਾ ਕੰਮ ਸ਼ੁਰੂ ਕੀਤਾ। ਬਾਰਡਰ ਏਰੀਆ ਅੱਜ ਕਿਉਂਕਿ ਇਹ ਜਦੋਂ ਦੇਸ਼ ਦੀ ਵੰਡ ਹੋਈ ਹੈ ਨਾ 47 ਚ, ਤਾਂ ਬਾਰਡਰ ਤਾਂ ਤਾਂ ਬਣੇ ਨਾ ਸੀ, ਨਹੀਂ ਤਾਂ ਇਹਨੇ ਮਾਝੇ ਨੇ ਅੱਜ ਸੈਂਟਰ ਹੋਣਾ ਸੀ। ਇਹਨਾਂ ਦਾ ਤਾਂ ਵੈਸੇ ਹੀ ਬਹੁਤ ਨੁਕਸਾਨ ਹੋ ਗਿਆ, ਠੀਕ ਹੈ। ਤੇ ਇਹਨਾਂ ਨੂੰ ਜੇ ਕੋਈ ਤੁਸੀਂ ਸਹੂਲਤ ਦਿੰਦੇ ਹੋ ਹੈ ਇਸ ਇਲਾਕੇ ਨੂੰ, ਤਾਂ ਕੋਈ ਮਤਲਬ ਵੱਡੀ ਗੱਲ ਨਹੀਂ, ਇਹ ਤਾਂ ਦੇਣੀ ਬਣਦੀ ਹੈ ਇਹਨਾਂ ਨੂੰ ਸਹੂਲਤ। ਫਿਰ ਲੜਾਈਆਂ ਇਹਨਾਂ ਨੇ ਝੱਲੀਆਂ ਆਪਦੇ ਤੇ ਅੱਜ ਕੋਈ ਇੱਥੇ ਹੋਰ ਵਸੀਲੇ ਜਾਂ ਰੁਜ਼ਗਾਰ ਦੇ ਸਾਧਨ ਨਹੀਂ ਗੇ ਖੇਤੀ ਤੋਂ ਇਲਾਵਾ, ਉਹਦੇ ਵਿੱਚ ਵੀ ਤਾਰ ਲੱਗੀ ਵੀ ਆ। ਸੋ ਦਿੱਕਤਾਂ ਵੇਖੋ ਕਿੰਨੀਆਂ, ਤੇ ਉਹਨਾਂ ਦਿੱਕਤਾਂ ਦੇ ਅਗੇਂਸਟ ਜੇ ਥੋੜ੍ਹੀ ਬਹੁਤ ਰਿਜ਼ਰਵੇਸ਼ਨ ਤਾਂ ਦੇਣੀ ਕੋਈ ਏਡੀ ਵੱਡੀ ਗੱਲ ਨਹੀਂ, ਸਗੋਂ 10-12% ਵੀ ਘੱਟ ਆ। ਜੇ ਸਹੀ ਮਾਇਨੇ 'ਚ ਸੋਚੋ ਤਾਂ ਇਹਨਾਂ ਵਾਸਤੇ ਤਾਂ ਇੰਸਟੀਟਿਊਸ਼ਨਸ ਬਣਨੇ ਚਾਹੀਦੇ ਆ ਆਪਦੇ ਸਪੈਸ਼ਲ। ਤੇ ਪਰ ਚਲੋ ਠੀਕ ਆ, ਹੁਣ ਇੰਨੇ ਵਾਸਤੇ ਇਹਨਾਂ ਨੇ ਸੰਘਰਸ਼ ਕੀਤਾ, ਅੱਜ ਉਹਨਾਂ ਨੇ ਕੁਛ ਆਸ ਦੀ ਕਿਰਨ ਜਾਗੀ ਆ, ਉਹਨਾਂ ਨੇ ਕੁਛ ਸਿਧਾਂਤਕ ਤੌਰ ਤੇ ਉਹਨੂੰ ਮੰਨਿਆ। ਕਦੋਂ ਤੱਕ ਉਹਦਾ ਮਿਲਦਾ ਆਪਾਂ ਨੂੰ ਐਗਜ਼ੈਕਟ ਇਹ ਆ, ਜੋ ਇਹ ਫੈਸਲਾ ਲੈਣਗੇ ਉਹ ਵੇਖਦੇ ਹਾਂ।
ਸਾਥ ਵੀ ਬੜਾ ਵੱਡਾ ਮਿਲਿਆ ਨੌਜਵਾਨਾਂ ਨੂੰ। ਮੈਂ ਗੱਲ ਕਰੂੰਗਾ, ਜਿੱਥੇ ਮਿਸਲ ਸਤਲੁਜ ਦਾ ਸਾਥ ਮਿਲਿਆ, ਉਧਰਲੇ ਪਾਸੇ ਅੱਜ ਧਾਰਮਿਕ ਸ਼ਖਸੀਅਤਾਂ ਵੀ ਇੱਥੇ ਪਹੁੰਚੀਆਂ, ਕਿਸਾਨ ਜਥੇਬੰਦੀਆਂ ਵੀ ਪਹੁੰਚੀਆਂ, ਨੌਜਵਾਨਾਂ ਨੂੰ ਬਲ ਮਿਲਿਆ ਬਹੁਤ ਵੱਡਾ।
ਨਹੀਂ, ਵੇਖੋ, ਇੱਕ ਤਾਂ ਵੇਖੋ ਉਹਨਾਂ ਦੀ ਕੁਆਲਿਟੀ ਆਫ ਲੀਡਰਸ਼ਿਪ ਬਹੁਤ ਚੰਗੀ ਹੈ, ਹਨਾ। ਮਤਲਬ ਆਪਾਂ ਜੋ ਮਰਜ਼ੀ ਆਖੀਏ, ਪੜ੍ਹੇ ਲਿਖੇ ਨੌਜਵਾਨ ਆ, ਪਹਿਲਾਂ ਵੀ ਸੰਘਰਸ਼ਾਂ 'ਚ ਰਹੇ ਆ ਉਹ, ਤੇ ਜੋ ਗੱਲ ਕਰ ਰਹੇ ਉਹਨਾਂ ਨੂੰ ਪਤਾ ਹੈ ਕੀ ਗੱਲ ਕਰ ਰਹੇ। ਬਾਕੀ ਗਰਾਊਂਡ ਤੇ ਵੀ ਐਕਟਿਵ ਰਹਿੰਦੇ ਆ, ਮੋਬਿਲਾਈਜ਼ ਕਰਦੇ ਆ। ਜੇ ਕਿਸੇ ਨੇ ਸਾਥ ਦਿੱਤਾ ਤਾਂ ਉਹਦੇ 'ਚ ਇਹਨਾਂ ਦੀ ਆਪਦੀ ਨੈਟਵਰਕਿੰਗ ਦਾ ਵੀ ਬਹੁਤ ਵੱਡਾ ਹਿੱਸਾ, ਮਤਲਬ ਗੱਲ ਆ ਵੀ ਆਪਾਂ ਜਿਵੇਂ ਕੰਟੈਕਟ 'ਚ ਰਹਿੰਦੇ ਆ, ਕਿਸੇ ਤਰੀਕੇ ਨਾਲ ਮਿਲਦੇ ਜੁਲਦੇ ਰਹਿੰਦੇ ਆ। ਤੇ ਜਦੋਂ ਆਪਾਂ ਨੂੰ ਪਤਾ ਲੱਗਿਆ ਮਿਸਲ ਸਤਲੁਜ ਤੋਂ ਕਿ ਵੀ ਇਹ ਕੁਝ ਕਰ ਰਹੇ, ਤਾਂ ਆਪਾਂ ਪਹਿਲੇ ਦਿਨ ਤੋਂ ਆਪਦੇ ਨੌਜਵਾਨ ਜਿਹੜੇ ਦੋ ਤਿੰਨ ਹੈਗੇ ਆ ਇੱਥੇ, ਚਾਰ, ਉਹਨਾਂ ਨੂੰ ਕਿਹਾ ਵੀ ਇੱਥੇ ਇੱਕਦਮ ਤੁਸੀਂ ਜ਼ਰੂਰ ਜਾਓ, ਜੋ ਸਪੋਰਟ ਚਾਹੀਦੀ ਹੈ ਉਹਨਾਂ ਨੂੰ, ਜਿਸ ਤਰੀਕੇ ਦੇ ਵੀ ਵਸੀਲੇ ਚਾਹੀਦੇ ਹੋ ਆ। ਫਿਰ ਹੁਸਨਦੀਪ ਹਰੇ ਤੇ ਉਹ ਸਾਥੀ ਉਹਨਾਂ ਦੇ ਇੱਥੇ ਆਏ, ਉਹਨਾਂ ਨੇ ਜੋ ਵੀ ਉਹਨਾਂ ਨੂੰ ਸਪੋਰਟ ਦਿੱਤੀ। ਪਰ ਉਹਦੇ ਵਿੱਚ ਫੇਰ ਮੈਂ ਇਹ ਕਹੂੰਗਾ ਵੀ ਕ੍ਰੈਡਿਟ ਇਹ ਹੈ ਕਿ ਵੀ ਇੱਕ ਲੀਡਰਸ਼ਿਪ ਦੇ ਤੌਰ ਤੇ ਉਹ ਜਿਹਨੂੰ ਆਪਾਂ ਕਹਿੰਦੇ ਹਾਂ ਨੈਟਵਰਕਿੰਗ ਕਹਿੰਦੇ ਆ ਅੰਗਰੇਜ਼ੀ 'ਚ, ਕਿ ਵੀ ਹਾਂ ਵੀ ਆਪਾਂ ਇੱਕ ਦੂਜੇ ਨਾਲ ਮਿਲਦੇ ਰਹਿਣਾ, ਸਲਾਹ ਕਰਦੇ ਰਹਿਣਾ, ਹੋਰ ਇਸ਼ੂਜ਼ ਤੇ ਗੱਲ ਕਰਦੇ ਰਹਿਣਾ। ਉਹਦੇ ਨਾਲ ਇੱਕ ਮਤਲਬ ਆਪਾਂ ਇਹਨਾਂ ਨੂੰ ਊਂ ਜਥੇਬੰਦੀਆਂ ਅੱਡ ਅੱਡ ਵੇਖਦੇ ਆ, ਪਰ ਅਖੀਰ ਪਰਿਵਾਰ ਤਾਂ ਇੱਕ ਹੀ ਬਣ ਜਾਂਦਾ ਨਾ। ਫਿਰ ਇਹ ਬਣ ਜਾਂਦਾ ਕਿ ਹਾਂ ਵੀ ਤੁਸੀਂ ਪਹੁੰਚੋ ਇੱਥੇ, ਹਨਾ, ਕਹਿਣ ਦੀ ਲੋੜ ਨਹੀਂ ਪੈਂਦੀ ਅਗਲੇ ਨੂੰ।
ਜੇ ਸੱਤ ਤੋਂ ਵੀਰ ਜੁਝਾਰ ਸਿੰਘ ਦੀ ਗੱਲ ਕਰੀਏ, ਸਿਆਣਾ ਵਾ, ਸੂਝਵਾਨ ਆ ਜੁਗਰਾਜ ਸਿੰਘ। ਅਜੇ ਹੁਣੇ ਤੁਹਾਡੇ ਨਾਲ ਗੱਲਬਾਤ ਕਰ ਰਹੇ ਸੀ ਤਾਂ ਪੁਰਾਣੀਆਂ ਕੁਝ ਗੱਲਾਂ ਤੈਨੂੰ ਵੀ ਦੱਸਤੀਆਂ ਕਿ ਜਿਹੜੀਆਂ ਮੈਨੂੰ ਵੀ ਨਹੀਂ ਸੀ ਪਤਾ। ਹੁਣੇ ਆਪਾਂ ਜਿਹੜੀਆਂ ਗੱਲਾਂ ਕੀਤੀਆਂ, ਉਹ 5 ਮਿੰਟ ਦੇ ਵਿੱਚ ਹੀ ਕੁਛ ਨਾ ਕੁਛ ਇਹੋ ਜਿਹੇ ਬਿਆਨ, ਜਜ਼ਬਾਤ ਬਿਆਨ ਕਰਦੇ ਸੀ ਜਿਹੜੇ ਸ਼ਾਇਦ ਉਹ ਸਵਾਲ ਵੀ ਖੜੇ ਕਰ ਗਏ, ਹਨਾ, ਜੋ ਕੌਮ ਦੇ ਵਿੱਚ ਜੋ ਬਣ ਰਿਹਾ, ਹਨਾ, ਜੋ ਤਰਾਸਦੀ ਸੀ। ਜੁਗਰਾਜ ਸਿੰਘ ਦੀ ਗੱਲ ਕਰੀਏ, ਯੂਨਾਈਟਿਡ ਸਿੱਖ ਸਟੂਡੈਂਟ ਫੈਡਰੇਸ਼ਨ ਨੂੰ ਆਗੂ ਬਣੇ ਹੋਏ ਆ ਇਸ ਟਾਈਮ ਦੇ ਉੱਤੇ। ਤੇ ਦੂਜੇ ਪਾਸੇ ਜੇ ਗੱਲ ਕਰੀਏ, ਦੋਵਾਂ ਦੀ ਸੋਚ ਭਾਈ ਅਮਰੀਕ ਸਿੰਘ ਦੀ, ਹਨਾ, ਉਹ ਦੋਵੇਂ ਉਸ ਚੀਜ਼ ਵਾਲੇ ਪਾਸੇ ਨੂੰ ਧਾਰਨੀ ਹੈਗੇ।
ਦੇਖੋ, ਵੱਡੀ ਗੱਲ ਤੇ ਇਹ ਆ ਕਿ ਵੀ ਆਏਂ ਨਹੀਂਗਾ ਕਿ ਵੀ ਜੇ ਦੋ ਜਥੇਬੰਦੀਆਂ ਤਾਂ ਉਹਨਾਂ 'ਚ ਫੁੱਟ ਹੈਗੀ ਆ ਨਾ, ਇੱਕੋ ਗੱਲ ਵਾਸਤੇ, ਹਾਂ, ਪਿਆਰ ਨਾਲ ਚੱਲ ਰਹੇ ਆ। ਉਹਨਾਂ ਨੇ ਸਮਝਿਆ ਕਿ ਹਾਂ, ਇਹ ਸਾਡੇ ਲੋਕਾਂ ਵਾਸਤੇ ਚੀਜ਼ ਮਾੜੀ ਹੋ ਰਹੀ ਆ, ਉਹਦਾ ਉਹਨਾਂ ਨੇ ਅੱਗੇ ਆ ਕੇ ਇਕੱਠੇ ਚੱਲ ਰਹੇ ਹਨਾ। ਇਹਦੇ ਨਾਲ ਨਾ ਸਾਥ ਦੇਣ ਵਾਲਿਆਂ ਨੂੰ ਵੀ ਇੱਕ ਉਤਸ਼ਾਹ ਮਿਲਦਾ ਹੈ ਨਾ, ਖੁਸ਼ੀ ਮਿਲਦੀ ਆ ਕਿ ਕੋਈ ਪਾੜਾ ਨਹੀਂ, ਕੋਈ ਆਏਂ ਨਹੀਂ ਕਿ ਵੀ ਉਹ ਇੱਕ ਇੱਧਰ ਮੂੰਹ ਕਰਕੇ ਬੈਠਾ, ਕੋਈ ਦੂਜਾ ਦੂਜੇ ਪਾਸੇ। ਇਹ ਵੀ ਪਹਿਲਾਂ ਤਾਂ ਇਹ ਸੂਝਵਾਨ ਹੈਗੇ ਇਸ ਗੱਲੋਂ। ਦੂਜੀ ਜੋ ਵੱਡੀ ਗੱਲ ਹੈ ਨਾ, ਮਤਲਬ ਹਰ ਵਾਰੀ ਜਦੋਂ ਸੋਚ ਦੀ ਗੱਲ ਕੀਤੀ, ਮੈਂ ਮਤਲਬ ਹੁਣ ਜੁਗਰਾਜ ਸਿੰਘ ਨੂੰ ਦੇਖਦਾ ਵੀ ਧਰਮ ਦੇ ਬਾਰੇ ਆਪਣੇ ਹੀ ਨਹੀਂ, ਦੂਜੇ ਧਰਮਾਂ ਬਾਰੇ ਵੀ ਉਹਦਾ ਕੰਪੈਰੀਟਿਵ ਐਨਾਲਿਸਿਸ ਵੀ, ਮਤਲਬ ਇੱਕ ਸਕਾਲਰ ਆ, ਮਤਲਬ ਆਏਂ ਨਹੀਂ ਕਿ ਵੀ ਇਕੱਲਾ ਇੱਕ ਜਿਵੇਂ ਪਹਿਲਾਂ ਜ਼ਮਾਨੇ 'ਚ SOI ਦਾ ਕੋਈ ਲੀਡਰ ਹੁੰਦਾ ਸੀ, ਸਟੂਡੈਂਟ ਲੀਡਰ, ਉਵੇਂ ਨਹੀਂ। ਬੰਦੇ ਨੂੰ ਇੱਕ ਭਰੋਸਾ ਆਉਂਦਾ ਉਹਦੇ ਤੇ ਕਿ ਹਾਂ ਵੀ ਜੋ ਗੱਲ ਇਹ ਕਰ ਰਹੇ। ਉਵੇਂ ਜੁਝਾਰ ਹਰੇ ਆ ਤਾਂ ਲੰਬੇ ਸਮੇਂ ਤੋਂ ਸੱਥ ਉੱਥੇ ਖੜੀ ਕਰਨੀ ਕੋਈ ਸੌਖਾ ਕੰਮ ਨਹੀਂ ਸੀ। ਇੱਥੇ ਵੀ ਬੇਅੰਤ ਦਿੱਕਤਾਂ ਇਹਨਾਂ ਨੇ ਵੇਖੀਆਂ ਹੋਣੀਆਂ। ਚੋਣਾਂ ਜੇ ਲੜੇ ਆ ਤਾਂ ਮਤਲਬ ਉਹਦੇ 'ਚ ਵੀ ਕੋਈ ਇੱਕ ਐਕਸਪੀਰੀਅੰਸ ਚੋਂ ਨਿਕਲੇ ਹੈਗੇ ਆ। ਤਾਂ ਇਹ ਆ ਕਿ ਵੀ ਦੋਨੇ ਸੂਝਵਾਨ ਲੀਡਰ ਆ ਤੇ ਸਾਨੂੰ ਵੀ ਖੁਸ਼ੀ ਹੁੰਦੀ ਆ, ਮਤਲਬ ਮਿਲਣ ਵਾਲੀ ਬੰਦੇ ਨੂੰ ਚੰਗਾ ਲੱਗਦਾ ਤੇ ਵੀ ਇਹ ਜੇ ਸੰਘਰਸ਼ ਖੜਾ ਕਰਨਗੇ ਤਾਂ ਆਪਣਾ ਆਉਣਾ ਫਰਜ਼ ਹੀ ਬਣਦਾ।
ਡਾਕਟਰ ਸਾਹਿਬ, ਲੱਗਦਾ ਨਹੀਂ ਕਿ ਜਿਹੜੀ ਇਹ ਸੂਝਤਾ ਵਾ, ਉਹ ਕਿਤੇ ਸਿਆਸਤਦਾਨਾਂ 'ਚ ਵੀ ਆ ਜੇ? ਬੜੇ ਵਖਰੇਵੇਂ ਹੋਏ ਆ। ਇਸ ਟਾਈਮ ਅਕਾਲੀ ਦਲ ਵੀ ਹਾਸ਼ੀਏ ਤੇ ਆ। ਜੇ ਆਪਾਂ ਅਕਾਲੀ ਦਲ ਦੇ ਵੱਖੋ ਵੱਖਰੇ ਤੌਰ ਤੇ ਬਣ ਜਾਣਾ ਪੰਜਾਬ ਦੇ ਵਿੱਚ, ਪਰ ਸਾਰੇ ਅਕਾਲੀ ਦਲਾਂ ਦਾ ਨੁਕਸਾਨ ਜੋ ਇਸ ਟਾਈਮ ਦੇ ਉੱਤੇ ਵੋਟਾਂ ਦੇ ਵਿੱਚ ਵੇਖਿਆ ਆਪਾਂ, ਕੀ ਲੱਗਦਾ ਤੁਹਾਨੂੰ ਤਰਾਸਦੀ ਕੀ ਆ? 1920 ਦਾ ਅਕਾਲੀ ਦਲ, ਹੁਣ ਦਾ ਅਕਾਲੀ ਦਲ, ਇੱਥੇ ਦੋ ਜਥੇਬੰਦੀਆਂ ਬੈਠੀਆਂ ਹੈਗੀਆਂ ਤੇ ਦੋਵੇਂ ਹੀ ਸ਼ਾਂਤਮਈ ਪ੍ਰੋਟੈਸਟ ਕੀਤਾ ਤੇ 11ਵੇਂ ਦਿਨ 'ਚ ਉਹਨਾਂ ਜਿੱਤ ਵੀ ਹਾਸਲ ਕੀਤੀ ਹੋਈ।
ਮੇਰਾ ਆਏਂ ਹੈ ਜੀ ਕਿ ਜਿਹੜੇ ਲੋਕ ਲੜ ਰਹੇ ਆ ਅਕਾਲੀ ਦਲ ਦਾ ਨਾਂ ਲੈ ਕੇ, ਹਨਾ, ਕਹਿ ਰਹੇ ਆ ਕਿ ਇਹ ਅਕਾਲੀ ਦਲ ਆ, ਉਹ ਸ਼ਾਇਦ ਇਹਨਾਂ ਜਿੰਨੇ ਇਵੋਲਵ ਹੀ ਨਹੀਂ ਹੋਏ। ਤੇ ਇਹ ਜੋ ਉੱਥੇ ਹੋ ਰਿਹਾ ਉਹਦੇ ਵਿੱਚੋਂ ਡੈਫੀਨੇਟਲੀ ਇਹ ਜਿਹੇ ਜਿਹੜੇ ਨੌਜਵਾਨ ਨਿਕਲਣਗੇ, ਇਹ ਜਿਹੇ ਜਿਹੜੇ ਲੋਕ ਸੋਚ ਧਾਰਨੀ ਨਿਕਲਣਗੇ ਸੋਚਦੇ, ਉਹ ਐਂ ਹੀ ਚੱਲਣਗੇ, ਠੀਕ ਹੈ। ਗੱਲ ਤਾਂ ਇਹ ਹੈ ਕਿ ਵੀ ਤੁਸੀਂ ਆਪਦੇ ਟੀਚੇ ਹੈ, ਪੰਥ ਨੂੰ, ਪੰਜਾਬ ਨੂੰ ਅੱਗੇ ਰੱਖ ਕੇ ਚੱਲਦੇ ਹੋ ਤਾਂ ਕੋਈ ਦਿੱਕਤ ਹੀ ਨਹੀਂ ਆਉਂਦੀ ਕੋਆਰਡੀਨੇਸ਼ਨ 'ਚ, ਹੈ ਨਾ। ਹਰੇਕ ਨੂੰ ਢੁਕਵਾਂ ਸਥਾਨ ਮਿਲਦਾ, ਸਪੇਸ ਮਿਲਦੀ ਆ ਤੇ ਉਹ ਕੋਈ ਦਿੱਕਤ ਹੀ ਨਹੀਂ, ਪਰੇਸ਼ਾਨੀ ਨਹੀਂ। ਤੁਹਾਨੂੰ ਪਤਾ ਹੁੰਦਾ ਕਿ ਵੀ ਇੱਥੇ ਤੁਸੀਂ ਸਹਿਯੋਗੀ ਹੋ, ਇੱਥੇ ਤੁਸੀਂ ਲੀਡ 'ਚ ਹੋ, ਠੀਕ ਹੈ ਨਾ। ਹੁਣ ਇਹਨਾਂ ਨੇ ਜੋ ਫੈਸਲੇ ਕਰਨੇ ਆ ਉਹ ਇਹਨਾਂ ਨੂੰ ਪਤਾ। ਆਪਾਂ ਲੋਕ ਤਾਂ, ਤੁਸੀਂ ਹੋ ਚਾਹੇ ਮੈਂ ਆ ਜਾਂ ਹੋਰ ਕੋਈ ਲੋਕ ਆ ਜਿਹੜੇ ਆਏ ਆ, ਜਥੇਬੰਦੀਆਂ ਉਹ ਸਹਿਯੋਗ ਦੇ ਸਕਦੀਆਂ, ਉਹ ਇਹਨਾਂ ਨੂੰ ਸਲਾਹ ਵੀ ਦੇ ਸਕਦੀਆਂ, ਪਰ ਉਹਦੇ ਬਿਯੋਂਡ ਜੋ ਫੈਸਲਾ ਲੈਣਾ ਉਹ ਇਹਨਾਂ ਦਾ ਰਾਈਟ ਆ, ਹਨਾ। ਇਸੇ ਤਰੀਕੇ ਨਾਲ ਪੋਲਿਟਿਕਸ 'ਚ ਹੋਣਾ ਚਾਹੀਦਾ ਕਿ ਵੀ ਆਪਾਂ ਰਲ ਕੇ ਵੇਖੋ, ਜੇ ਇੱਕ ਸਿੱਖਾਂ ਦਾ ਇਤਿਹਾਸ ਹੀ ਆ ਨਾ, ਮਿਸਲ ਕਾਲ ਵੇਲੇ ਆਪਾਂ ਇਕੱਠੇ ਹੁੰਦੇ ਹੀ ਰਹੇ ਆ ਤੇ ਪਰ ਅੱਜ ਤਾਂ ਬਹੁਤ ਦੁਵਿਧਾ ਚ ਹੈਗੀ ਆ। ਇੱਕ ਪੱਖੋਂ ਮੈਂ ਕਹਿੰਦਾ ਚੰਗਾ ਕਿ ਇੱਕ ਚਰਨਿੰਗ ਹੋ ਰਹੀ ਆ, ਲੋਕਾਂ ਦੇ ਸਾਹਮਣੇ ਆ ਰਹੀ ਆ ਇਹ ਲੋਕ, ਹਨਾ। ਜਦੋਂ ਇੱਕ ਦੂਜੇ ਦੇ ਲੀੜੇ ਲਾਹੁੰਦੇ ਆ, ਆਪਣੇ ਸਾਹਮਣੇ ਆ ਰਿਹਾ ਕਿ ਇਹ ਕਿਹੋ ਜਿਹੇ ਲੋਕ ਸੀਗੇ ਜਿਹੜੇ ਆਪਾਂ ਨੂੰ ਲੀਡ ਕਰ ਰਹੇ ਸੀ। ਪਰ ਦੁੱਖ ਇਹ ਹੁੰਦਾ ਕਿ ਅੱਜ ਜਦੋਂ ਸਿੱਖਾਂ ਨੂੰ ਸਾਰੀ ਦੁਨੀਆ ਵੇਖ ਰਹੀ ਆ, ਆਪਾਂ ਕਿਸਾਨ ਸੰਘਰਸ਼ ਤੋਂ ਬਾਅਦ, ਕੋਵਿਡ ਤੋਂ ਬਾਅਦ ਤੇ ਬਾਹਰ ਜਿਹੜੇ ਆਪਣੇ ਗਾਇਕਾਂ ਨੇ, ਹੋਰਾਂ ਨੇ, ਆਪਣੇ ਬੱਚਿਆਂ ਨੇ ਓਲੰਪਿਕਸ 'ਚ, ਹਨਾ, ਹੋਰ ਥਾਵਾਂ ਤੇ ਜਿੱਥੇ ਲੋਕੀ ਇਹ ਕਹਿੰਦੇ ਵੀ ਇਸ ਕੌਮ ਤੋਂ ਸੇਧ ਲੈਣ ਦੀ ਲੋੜ ਆ, ਇਹਨਾਂ ਦੇ ਗੁਰੂ ਨੇ ਜੋ ਇਹਨਾਂ ਨੂੰ ਦਿੱਤਾ ਗਿਆਨ, ਉਹ ਗਿਆਨ ਲੈਣ ਦੀ ਲੋੜ ਆ। ਉਸ ਸਮੇਂ ਸਾਡੀ ਲੀਡਰਸ਼ਿਪ ਸਾਡਾ ਜਨਾਜ਼ਾ ਕਢਾ ਰਹੀ ਹੋਵੇ, ਹਨਾ, ਲੋਕ ਇਹ ਵੀ ਹੱਸਦੇ ਆ, ਹਨਾ। ਜਦੋਂ ਗੱਲ ਕਰਦੇ ਆ ਵੀ ਤੁਸੀਂ ਪੰਜਾਬ 'ਚ ਅੱਜ ਕਰਜ਼ਾ ਕਿਉਂ ਆ, ਫਲਾਨਾ ਕਿਉਂ ਆ, ਅਗਲਾ ਸਿੱਧਾ ਅਕਾਲੀ ਲੀਡਰਸ਼ਿਪ ਤੋਂ ਕਹਿੰਦਾ ਵੀ ਉਹਨਾਂ ਦਾ ਰਾਜ ਸੀ, ਉਹਨਾਂ ਨੇ ਐਂ ਕੀਤਾ। ਠੀਕ ਹੈ, ਮਤਲਬ ਐਡੀ ਸੂਝਵਾਨ, ਐਡੀ ਚੰਗੀ ਕੌਮ ਦੀ ਲੀਡਰਸ਼ਿਪ ਇਹ ਜਿਹਾ ਡਰਾਮਾ ਕਰ ਰਹੀ ਹੋਵੇ, ਉਹ ਕਿਤੇ ਬਾਕੀਆਂ ਦੇ ਸਾਹਮਣੇ, ਆਪਾਂ ਇਕੱਲੇ ਤਾਂ ਨਹੀਂ ਨਾ ਇੱਥੇ ਰਹਿੰਦੇ, ਹਨਾ, ਹੋਰ ਵੀ ਹੈਗੇ ਆ ਲੋਕ, ਹਨਾ, ਤੇ ਉਹਨਾਂ ਦੇ ਸਾਹਮਣੇ ਤਾਂ ਆਪਣਾ ਸਿਰ ਨੀਵਾਂ ਇਹ ਕਰ ਹੀ ਰਹੇ ਆ।
1920 ਦੇ ਅਕਾਲੀ ਦਲ ਦੀਆਂ ਬਾਤਾਂ ਹੀ ਰਹਿ ਗਈਆਂ ਲੱਗਦੀਆਂ। ਕੀ ਲੱਗਦਾ ਤੁਹਾਨੂੰ, 1920 ਵਾਲਾ ਅਕਾਲੀ ਦਲ ਵਾਪਸ ਆਊਗਾ? ਕਿਤੇ ਨੀਲੀ ਪੱਗ ਦਾ ਸਨਮਾਨ ਹੁੰਦਾ ਸੀ ਤੇ ਅੱਜ ਕੱਲ੍ਹ ਤੇ ਕਹਾਵਤਾਂ ਬਣ ਗਈਆਂ, ਚਿੱਟੀ ਪੱਗ ਤੇ ਨੀਲੀ ਪੱਗ, ਉਹ ਵੀ ਚੋਰ ਤੇ ਉਹ ਵੀ ਚੋਰ, ਤੋਂ ਮਤਲਬ ਕਿ ਇਹੋ ਜਿਹੀਆਂ ਬੜੀਆਂ ਕਹਾਵਤਾਂ ਬਣ ਗਈਆਂ। ਕਿਤੇ ਇਹ ਪੱਗ ਦਾ ਵੇਖ ਕੇ ਤੇ ਸ਼ਾਇਦ ਕੋਈ ਤੁਰਿਆ ਜਾਂਦਾ ਵੀ ਨੀਲੀ ਪੱਗ ਵਾਲੇ ਨੂੰ ਸਨਮਾਨ ਦਿੰਦਾ ਹੁੰਦਾ ਸੀ। ਕੀ ਲੱਗਦਾ ਅਕਾਲੀ ਦਲ ਦਾ ਹਾਸ਼ੀਏ ਤੇ ਜਾਣ ਦਾ ਕਾਰਨ?
ਦੇਖੋ, ਪਹਿਲੀ ਗੱਲ ਤਾਂ ਇਹ ਆ ਕਿ ਇਹ ਨਹੀਂਗਾ ਕਿ ਵੀ ਇਹ ਦੁਬਾਰਾ ਨਹੀਂ ਆਊਗਾ। ਹਾਂ, ਆਪਾਂ ਨੂੰ ਜੋ ਸਾਡੀ ਜਥੇਬੰਦੀ ਆ ਉਹਨੂੰ ਗਰਾਊਂਡ ਤੋਂ ਚੱਕਣਾ ਪਊਗਾ, ਠੀਕ ਆ। ਤੇ ਆਸ ਵੀ ਬਹੁਤ ਹੈ ਜੀ, ਆਪਾਂ ਨੌਜਵਾਨ ਇਹ ਜੇ ਵੇਖ ਸਕਦੇ ਹਾਂ ਤਾਂ ਮਤਲਬ ਆਪਣਾ ਸਮਾਜ ਤਾਂ ਇਸ ਪੱਧਰ ਤੇ ਪਹੁੰਚ ਹੀ ਗਿਆ, ਤਾਂ ਹੀ ਇਹ ਉਸ ਸਮਾਜ ਦੀ ਉਪਜ ਹੀ ਆ ਨਾ ਚੰਗੇ ਨੌਜਵਾਨ। ਸੋ ਲੀਡਰਸ਼ਿਪ ਜੇ ਮਾੜੀ ਆ ਤਾਂ ਹੀ ਉਹ ਰਿਜੈਕਟ ਹੋ ਗਈ, ਮਤਲਬ ਸਮਾਜ ਅੱਗੇ ਨਿਕਲ ਗਿਆ ਸੋਚ 'ਚ, ਲੀਡਰਸ਼ਿਪ ਬਹੁਤ ਪਿੱਛੇ ਰਹਿ ਗਈ ਕਿਤੇ, ਠੀਕ ਹੈ, ਸਗੋਂ ਉਦੋਂ ਵੀ ਗਰਕ ਗਈ ਪਹਿਲਾਂ ਨਾਲੋਂ ਵੀ, ਠੀਕ ਹੈ ਜੀ। ਤੇ ਇਹ ਆ ਕਿ ਬਈ ਉਹਦੇ ਵਿੱਚ ਇਹ ਆ ਕਿ ਵੀ ਇਹ ਤਾਂ ਇੱਕ ਨੈਚੁਰਲ ਆ, ਪਾਵਰ ਵੈਕਿਊਮ ਨਹੀਂ ਕੋਈ ਰਹੂਗਾ ਜਾਂ ਇਹ ਨਹੀਂ ਕਿ ਰਾਜਨੀਤਿਕ ਵੈਕਿਊਮ ਰਹੂਗਾ, ਲੋਕਾਂ ਨੇ ਆ ਜਾਣਾ ਤੇ ਸਪੇਸ ਲੈ ਲੈਣੀ ਆ ਉਹ। ਪਹਿਲੀ ਗੱਲ ਤਾਂ ਇਹ ਆ। ਦੂਜੀ ਗੱਲ ਇਹ ਆ ਕਿ ਬਈ ਇਹ ਹਾਲਾਤ ਬਣੇ ਕਿਉਂ?
ਹਾਲਾਤ ਬਣਨ ਦਾ ਸਭ ਤੋਂ ਵੱਡਾ ਕਾਰਨ ਤਾਂ ਇਹ ਹੈ ਕਿ ਜਿਹੜੇ ਲੋਕ ਉੱਤੇ ਟੌਪ ਤੇ ਸੀ, ਹਨਾ, ਉਹ ਨਿੱਜ ਪ੍ਰਸਤ ਹੋ ਗਏ। ਮੇਨ ਤਾਂ ਹੈ ਕਿ ਕਿਤੇ ਨਾ ਕਿਤੇ ਸਾਡੀ ਘਾੜਤ ਜਾਂ ਕਿਰਦਾਰ ਉਹ ਜਿਹਾ ਹੋ ਗਿਆ। ਹੋ ਸਕਦਾ ਹੈ ਕਿ ਕੌਮ ਐਡੇ ਟਰੋਮਾ ਚੋਂ ਗਈ, ਜਿਸ ਤਰੀਕੇ ਦੇ ਸਦਮੇ ਚੋਂ ਦੋ ਵਾਰੀ ਨਿਕਲੀ ਆ, ਖਾਸ ਕਰਕੇ ਲਾਸਟ ਜਿਹੜਾ ਸਮਝ ਲਓ 78 ਤੋਂ 95 ਤੱਕ ਆਪਾਂ ਮੁਸ਼ਕਲਾਂ ਨਾਲ ਜੂਝੇ ਆ, ਤਾਂ ਉਹਦੇ ਵਿੱਚ ਇੱਕ ਆਪਾਂ ਨੂੰ ਮਤਲਬ ਅੱਗ 'ਚ ਪਾਏ ਸੋਨੇ ਨੂੰ ਕੁੰਦਨ ਬਣਨ ਦੀ ਬਜਾਏ ਆਪਾਂ ਤਾਂ ਬਹੁਤ ਮਾੜੇ ਨਿਕਲੇ ਗਏ, ਹਨਾ। ਹੁਣ ਉਹ ਕੁੰਦਨ ਨਿਕਲਣਾ ਸ਼ੁਰੂ ਹੋਇਆ। ਤੇ ਇਹ ਹੈ ਕਿ ਵੀ ਇਹਨਾਂ ਨੂੰ ਇਹ ਉਸ ਸਮੇਂ ਦੀ ਲੀਡਰਸ਼ਿਪ ਆ, ਇਹ ਉਹ ਇਸ ਕਰਕੇ ਵੀ ਮਾੜੀ ਹੋਈ। ਪਰ ਜਿਹੜਾ ਇਫੈਕਟਿਵ ਰੋਲ ਰੀਜ਼ਨ ਬਣੀ, ਜੇ ਆਪਾਂ ਨੂੰ ਗਰਾਊਂਡ ਦੇ ਉੱਤੇ ਵੇਖੀਏ, ਤਾਂ ਉਹ ਇਹ ਸੀਗਾ ਕਿ ਇਹਨਾਂ ਨੇ ਅਕਾਲੀ ਦਲ ਦਾ ਇੱਕ ਤਾਂ ਢਾਂਚੇ ਦੇ ਵਿੱਚ ਤੇ ਇੱਕ ਫੈਸਲੇ ਲੈਣ ਦੀ ਵਿਧੀ ਦੋਨੇ ਬਦਲ ਕੇ ਰੱਖਤੇ। ਠੀਕ ਹੈ ਜੀ। ਢਾਂਚੇ ਦੇ ਵਿੱਚ ਇਹਨਾਂ ਨੇ ਇੱਕ ਜਗ੍ਹਾ ਪਾਵਰ ਕੰਸੰਟਰੇਟ ਕਰਤੀ ਸਾਰੀ, ਠੀਕ ਹੈ। ਇਹ ਤਾਂ ਗੁਰਮਤ ਦੇ ਵੀ ਉਲਟ ਆ। ਗੁਰੂਆਂ ਨੇ ਵੀ ਆਪਾਂ ਨੂੰ ਸਿਖਾਇਆ ਕਿ ਵੀ ਪੰਜ ਪਿਆਰੇ ਕਿਉਂ ਦਿੱਤੇ ਸੀ ਗੁਰੂ ਸਾਹਿਬ ਨੇ, ਇਸੇ ਕਰਕੇ ਸੀਗਾ ਕਿ ਵੀ ਪਾਵਰ ਇੱਕ ਬੰਦੇ ਕੋਲੇ ਨਾ ਰਵੇ। ਇੱਕ ਬੰਦਾ ਦੇ ਵਿੱਚ ਬਹੁਤ ਕਮੀਆਂ ਇਨਸਾਨ ਦੇ ਵਿੱਚ ਹੋ ਸਕਦੀਆਂ, ਉਹ ਲਾਲਚੀ ਹੋ ਸਕਦਾ ਹੈ, ਉਹ ਗਲਤੀ ਕਰ ਸਕਦਾ ਹੈ, ਉਹ ਡਰ ਸਕਦਾ ਹੈ ਕਿਸੇ ਤੋਂ, ਹੈ ਨਾ। ਉਹਦੇ ਚ ਹੋਰ ਉਣਤਾਈਆਂ, ਇਨਸਾਨੀ ਉਣਤਾਈਆਂ ਹੁੰਦੀਆਂ। ਤੇ ਜਦੋਂ ਪੰਜਾਂ ਚੋਂ ਫੈਸਲਾ ਲੈਣਾ ਹੈ, ਪੰਜਾਂ 'ਚ ਪਰਮੇਸ਼ਰ ਹੀ ਵਸਦਾ ਇੱਕ ਤਰ੍ਹਾਂ, ਹੈ ਨਾ। ਉਹ ਚੈੱਕਸ ਐਂਡ ਬੈਲੈਂਸਸ ਰਹਿੰਦੇ ਹੈਗੇ ਆ। ਹੁਣ ਵੈਸਟ ਵੀ ਇਹ ਜਿਹਾ ਕਨਸੈਪਟ ਹੀ ਆ, ਹੋਰ ਕਾਰਪੋਰੇਟ ਬਾਡੀਜ਼ ਕੀ ਹੁੰਦੀਆਂ, ਉਹ ਵੀ ਤਾਂ ਨੰਬਰ ਆਫ ਪੀਪਲ ਹੁੰਦੇ ਨੇ, ਰਲ ਕੇ ਫੈਸਲਾ ਲੈਂਦੇ ਆ। ਤੇ ਆਪਣੇ ਗੁਰੂ ਸਾਹਿਬ ਨੇ ਤਾਂ ਆਪਾਂ ਨੂੰ ਬਹੁਤ ਪਹਿਲਾਂ ਸੇਧ ਦੇ ਦਿੱਤੀ ਸੀ, ਪਰ ਇਹਨਾਂ ਨੇ ਉਹ ਸਾਰਾ ਤੋੜਤਾ। ਉਹਦੇ ਨਾਲ ਹੁਣ ਇੱਕ ਪ੍ਰਧਾਨ ਇੰਪੋਰਟੈਂਟ ਹੋ ਗਿਆ, ਉਹਦੇ ਥੱਲੇ ਹੀ ਅਕਾਲ ਤਖਤ ਹੋ ਗਿਆ, ਉਹਦੇ ਥੱਲੇ ਹੀ ਆਪਣਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੋ ਗਿਆ, ਉਹਨਾਂ ਦੀ ਕੋਈ ਤਾਕਤ ਨਹੀਂ ਰਹਿ ਗਈ। ਤੇ ਉਹ ਹੌਲੀ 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 ਇੱਕ ਇਨਸਾਨ ਜਿਹੜਾ ਉਹ ਉਹਦੇ ਤੋਂ ਗਲਤੀਆਂ ਵੀ ਹੁੰਦੀਆਂ ਗਈਆਂ, ਉਹਦੇ ਸਲਾਹਕਾਰ ਮਾੜੇ ਹੋ ਗਏ, ਆਪਦੀ ਮੱਤ ਕਈ ਵਾਰੀ ਮਨਮੱਤ ਮਾਰ ਕਰ ਜਾਂਦਾ, ਠੀਕ ਹੈ। ਤੇ ਉਹ ਸਮੇਂ ਨਾਲ ਉਹ ਗਲਤੀਆਂ ਕਰਵਾਈਆਂ ਤੇ ਅੱਜ ਇੱਥੇ ਖੜ੍ਹ ਗਏ ਸੀ।
2015 ਤੋਂ ਲੈ ਕੇ ਜੇ ਬੇਅਦਬੀਆਂ ਦਾ ਦੌਰ ਰੁਕਿਆ ਤੇ ਨਹੀਂ ਵੈਸੇ, ਭਾਵੇਂ ਉਹ ਅਕਾਲੀ ਦਲ ਸਰਕਾਰ ਵੇਲੇ ਹੋਇਆ, ਪਰ ਜੋ ਬਰਗਾੜੀ ਦੇ ਵਿੱਚ ਬੇਅਦਬੀਆਂ ਹੋਈਆਂ, ਜਿਹਦੇ ਵਿੱਚ ਖਟੜਾ ਸਾਹਿਬ ਪਹਿਲੋਂ ਕੁਝ ਬਿਆਨ ਕਰ ਰਹੇ ਸੀ, ਹੁਣ ਬਿਆਨ ਬਦਲ ਚੁੱਕੇ ਉਹਨਾਂ ਦੇ। ਇਸ ਟਾਈਮ ਦੇ ਉੱਤੇ ਜੇ ਆਪਾਂ ਵਿਰਸਾ ਸਿੰਘ ਵਲਟੋਹਾ ਦੀ ਗੱਲ ਕਰੀਏ, ਉਹਨਾਂ ਨੇ ਉਹਨਾਂ ਨੂੰ ਪਿਛਲੇ ਪਾਸੇ ਪਿੱਛੇ ਲੈ ਗਏ, 80 ਤੋਂ 90 ਦਹਾਕੇ ਦੀਆਂ ਕਹਾਣੀਆਂ ਕੱਢਤੀਆਂ ਉਹਨਾਂ ਦੀਆਂ। ਜਦੋਂ ਤੋਂ ਤੁਹਾਡਾ ਰਾਜ ਭਾਗ ਦੇ ਵਿੱਚ ਅਫਸਰਸ਼ਾਹੀ ਦੇ ਵਿੱਚ ਅਫਸਰ ਸੀ ਜਾਂ ਸਿੱਟ ਦੇ ਮੈਂਬਰ ਸੀ, ਉਦੋਂ ਤੋਂ ਚੰਗੇ ਸੀ, ਪਰ ਅੱਜ ਤੋਂ ਉਹਨਾਂ ਨੂੰ ਬੁੱਚੜ ਤੱਕ ਦਾ ਕਰਾਰ ਦੇ ਦਿੱਤਾ। ਕੀ ਲੱਗਦਾ, ਜਦੋਂ ਕੁਰਸੀ ਹੁੰਦੀ ਆ ਉਦੋਂ ਕੁਝ ਹੋਰ ਹੁੰਦੇ ਆ, ਕੁਰਸੀ ਤੋਂ ਬਾਅਦ ਦੇ ਵਿੱਚ ਅਸੀਂ ਬਦਲ ਜਾਂਦੇ ਹਾਂ?
ਵੇਖੋ, ਇਹ ਜਿਹੜੇ ਅਫਸਰ ਆ ਜਿਨ੍ਹਾਂ ਨੇ ਮੌਜਾਂ ਹੰਢਾਈਆਂ, ਹਨਾ, ਜਿਨ੍ਹਾਂ ਨੇ ਰਾਜ ਭਾਗ ਮਾਣਿਆ, ਉਸ ਸਮੇਂ ਤਾਂ ਸਿੱਖਾਂ ਤੇ ਇਲਜ਼ਾਮ ਕਰਨ ਤੇ ਆ ਗਏ ਸੀ ਕਿ ਬੇਅਦਬੀ ਦਾ ਕਿੱਡਾ ਵੱਡਾ ਗੁਨਾਹ, ਠੀਕ ਹੈ ਨਾ। ਇਤਿਹਾਸ ਨੇ ਕੀ ਲਿਖਣਾ ਸੀ ਕਿ ਸਿੱਖਾਂ ਨੇ ਆਪਦੇ ਗੁਰੂ ਦੀ ਬੇਅਦਬੀ ਕੀਤੀ। ਮੇਰਾ ਖਿਆਲ ਖਟੜਾ ਸਾਹਿਬ ਨੂੰ ਤਾਂ ਮਾਫੀ ਦੇ ਲਾਇਕ ਹੀ ਹੈ ਨਹੀਂ, ਹਨਾ। ਤੇ ਜੇ ਅੱਜ ਉਹ ਕਹਿ ਰਹੇ ਆ ਕਿ ਆਏਂ ਨਹੀਂ ਆਏਂ ਹੋਇਆ ਸੀ, ਤੇ ਫੇਰ ਤਾਂ ਬਹੁਤ ਵੱਡੀ।
ਖੱਟੜਾ ਸਾਹਿਬ ਤੇ ਇਸ ਟਾਈਮ ਪਹਿਲੋਂ ਅਕਾਲੀ ਦਲ ਦੇ ਪੱਖ ਦੇ ਵਿੱਚ ਭੁਗਤਦੇ ਰਹੇ ਆ, ਅੱਜ ਅਕਾਲੀ ਦਲ ਤੋਂ ਵਖਰੇਵੇਂ ਹੋ ਗਏ ਲੱਗਦੇ ਤੇ ਅਕਾਲੀ ਦਲ ਵੀ ਰੱਜ ਕੇ ਕੋਸ ਰਿਹਾ ਉਹਨਾਂ ਨੂੰ।
ਇਹ ਤਾਂ ਆਪਦੇ ਰਾਜਨੀਤਿਕ ਲਾਹੇ ਆ। ਇਹ ਤਾਂ ਉਹੀ ਬੰਦੇ ਆ ਜਿਨ੍ਹਾਂ ਦੇ ਮਤਲਬ ਜਿਹੜੇ ਕਿਰਦਾਰੋਂ ਆਏ ਡਿੱਗੇ ਵੇ ਆ। ਇਹਨਾਂ ਨੂੰ ਸਿੱਖ ਕਹਿਣਾ ਜਾਂ ਅਕਾਲੀ ਕਹਿਣਾ, ਹਨਾ, ਇਹ ਸ਼ਬਦ ਇਹਨਾਂ ਵਾਸਤੇ ਵਰਤਣੇ ਤਾਂ ਮੇਰਾ ਖਿਆਲ ਸ਼ਬਦਾਂ ਦੀ ਤੋਹੀਨ ਹੀ ਨਹੀਂ, ਮਿਸਯੂਜ਼ ਆਫ, ਅਬਿਊਜ਼ ਆਫ ਉਸ ਸ਼ਬਦ ਦਾ ਹੋਊ।
ਪ੍ਰਦੀਪ ਕਲੇਰ ਦਾ ਐਂਟਰੀ ਕਿਵੇਂ ਵੇਖਦੇ ਹੋ ਤੁਸੀਂ? ਪ੍ਰਦੀਪ ਕਲੇਰ ਦੀ ਐਂਟਰੀ, ਜਿਹਨੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਾਈਆਂ, ਹੁਣ ਅੱਜ ਚੈਨਲਾਂ ਤੇ ਉਹ ਹੁੱਬ ਕੇ ਦੱਸ ਰਿਹਾ, ਇਦਾਂ ਕਰਾਇਆ ਜੀ, ਇਦਾਂ ਸਰਸੇ ਵਾਲੇ ਨੇ ਕਰਾਇਆ, ਹਨੀਪ੍ਰੀਤ ਨੇ ਇਦਾਂ ਕਿਹਾ ਜੀ। ਕੀ ਲੱਗਦਾ ਨਹੀਂ ਕਿ ਉਹ ਵੀ ਇੱਕ ਵੱਡਾ ਦੋਸ਼ੀ ਆ, ਜੇ ਆਪਾਂ ਪ੍ਰਦੀਪ ਕਲੇਰ ਦੀ ਗੱਲ ਕਰੀਏ?
ਨਹੀਂ, ਉਹ ਦੋਸ਼ੀ ਆ ਜੀ। ਉਹਨੂੰ ਕੋਈ ਕਿਸੇ ਨੇ ਉਹਨੂੰ ਸਾਂਭ ਕੇ ਵੀ ਰੱਖਿਆ ਹੋਣਾ, ਹਾਲ ਤੱਕ ਪ੍ਰੋਟੈਕਸ਼ਨ ਵੀ ਮਿਲ ਰਹੀ ਹੋਣੀ ਆ ਹੁਣ ਤੱਕ, ਹਨਾ। ਤੇ ਵੱਡੀ ਗੱਲ ਇਹ ਆ ਕਿ ਹੁਣ ਵੀ ਜਿਨ੍ਹਾਂ ਨੇ ਤਾਕਤਾਂ ਨੇ ਉਹਨੂੰ ਅੱਗੇ ਲੈ ਕੇ ਆਏ ਆ, ਤਾਂ ਨੈਚੁਰਲ ਆ ਕਿ ਕੋਈ ਕਾਰਨ ਤਾਂ ਹੈ ਨਾ, ਕੋਈ ਲੈ ਕੇ ਆਇਆ ਉਹਨੂੰ ਅੱਗੇ। ਅਚਾਨਕ ਉਹ ਆਏਂ ਤਾਂ ਨਹੀਂ ਪ੍ਰਗਟ ਹੋ ਗਿਆ, ਕੋਈ ਸਲਾਹ ਪਲੈਨਡ ਆ ਸਾਹਮਣੇ ਆ ਆਪਣੇ, ਹਨਾ, ਕਿ ਕਿਉਂ ਆਇਆ ਉਹ, ਹਨਾ, ਹੁਣ ਕਿਹੜੇ ਪਾਸੇ ਗੱਲ ਜਾ ਰਹੀ ਸੀ ਤੇ ਕਿਉਂ ਆਇਆ ਉਹ, ਕਿਹਨੂੰ ਬਚਾਇਆ ਜਾ ਰਿਹਾ। ਇਹ ਵੇਖੋ, ਇਹ ਸ਼ਡਯੰਤਰ ਹੈਗੇ ਆ, ਹਨਾ। ਪਰ ਆਪਾਂ ਇਹਨਾਂ ਤੇ ਨਾ ਜ਼ਿਆਦਾ ਨਾ ਦਿਮਾਗ ਲਾਈਏ, ਆਪਾਂ ਇਹ ਮੋਟਾ ਜਿਹਾ ਲੈ ਕੇ ਚੱਲੋ ਵੀ ਇਹ ਸਾਰੇ ਇੱਕੋ ਜਿਹੇ ਆ, ਦੋਸ਼ੀ ਆ, ਹਨਾ। ਉਹ ਸੱਚ ਤਾਂ ਕੋਈ ਦੱਸ ਨਹੀਂ ਰਿਹਾ। ਜੇ ਇਹ ਸੱਚੇ ਹੁੰਦੇ, ਜੇ ਇਹ ਚਾਹੁੰਦੇ ਹੁੰਦੇ ਕਿ ਅਸੀਂ ਹੱਲ ਕਰਨਾ, ਤਾਂ ਪ੍ਰਦੀਪ ਕਲੇਰ ਨਾ ਆਉਂਦਾ, ਕੋਈ ਹੋਰ ਤੀਜਾ ਨਾ ਆਉਂਦਾ, ਇਹ ਇੱਕ ਕਿਤਾਬਚਾ ਛਾਪ ਦਿੰਦੇ। ਚਾਹੇ ਸੁਖਬੀਰ ਸਿੰਘ ਬਾਦਲ ਆ, ਉਹ ਕਹਿੰਦੇ ਵੀ ਮੈਂ ਸਾਰਾ ਕੁਛ ਆਪਦੀ ਝੋਲੀ ਪਾਉਣਾ, ਉਹ ਕੀ ਕੁਛ ਆ, ਇਹ ਤਾਂ ਦੱਸੋ, ਠੀਕ ਹੈ ਨਾ। ਜੇ ਉਹ ਕਹਿੰਦੇ ਆ, ਦੂਜੇ ਕਹਿੰਦੇ ਆ ਉਹਨਾਂ ਨੇ ਆਹ ਕੀਤਾ, ਤਾਂ ਉਹ ਚਾਰ ਚੀਜ਼ਾਂ ਤਾਂ ਨਹੀਂ ਕੀਤੀਆਂ, ਅਸੀਂ ਤੇ ਚੁੱਪ ਰਹੇ। ਜੇ ਚੁੱਪ ਰਹੇ, ਤੁਸੀਂ ਕੀ ਕੁਛ ਵੇਖਿਆ? ਉਹਦਾ ਸੰਭਾਵੀ ਅਸਰ ਕੀ ਪੈ ਸਕਦਾ ਸਿੱਖਾਂ ਤੇ, ਉਹਨੇ ਸਾਡੀਆਂ ਸੰਸਥਾਵਾਂ ਤੇ ਕੀ ਅਸਰ ਪਾਇਆ, ਸਾਡੇ ਫਿਊਚਰ ਤੇ ਕੀ ਅਸਰ ਪਾਇਆ, ਤਾਂ ਕਿ ਉੱਤੇ ਗੱਲਾਂ ਹੋਣ। ਹਲੇ ਵੀ ਬਹੁਤ ਕੁਝ ਲੁਕਿਆ ਹੋਊਗਾ। ਜੇ ਇਹ ਸੱਚੇ ਆ ਤਾਂ ਅਚਾਨਕ ਕੋਈ ਨਵਾਂ ਆ ਜਾਂਦਾ, ਉਦੋਂ ਇਹ ਬੋਲਦੇ ਆ, ਹਨਾ। ਪਰ ਪਹਿਲਾਂ ਕਿਸੇ ਨੇ ਇਹਨਾਂ ਚੋਂ ਨਾ ਬਾਗੀਆਂ ਨੇ, ਨਾ ਸੁਖਬੀਰ ਹਰਿਆਣਾ ਨੂੰ, ਨਾ ਉਹਨਾਂ ਦੇ ਧੜੇ ਨੂੰ, ਅਸਲ ਅਕਾਲੀ ਨੂੰ, ਨਾ ਖੱਟਰਾ ਸਾਹਿਬ ਨੂੰ, ਕਿਸੇ ਨੂੰ ਪ੍ਰਦੀਪ ਕਲੇਰ ਯਾਦ ਨਹੀਂ ਸੀ। ਕੀ ਤੁਸੀਂ ਸੋਚਦੇ ਉਹਨਾਂ ਨੂੰ ਪਤਾ ਨਹੀਂ ਹੋਊਗਾ? ਠੀਕ ਹੈ, ਤਾਂ ਇਹ ਹਲੇ ਵੀ ਸੱਚੇ ਨਹੀਂਗੇ। ਇਹ ਜੇ ਸੱਚੇ ਹੋਣ, ਇਹ ਸਾਰੇ ਆਪਦੇ ਗੁਨਾਹ ਲਿਖ ਕੇ ਦੱਸਣ, ਇਹ ਕਹਿਣ ਜੀ ਆਹ ਅਸੀਂ ਕੁਛ ਕੀਤਾ। ਹੋ ਸਕਦਾ ਹੈ ਕੋਈ ਇਹਨਾਂ ਚੋਂ ਬਾਅਦ ਚ ਵੀ ਆਵੇ ਜਾਂ ਬਾਅਦ ਚ ਤੁਹਾਨੂੰ ਪਤਾ ਲੱਗੇ, ਠੀਕ ਹੈ। ਪਰ ਅਸੀਂ ਆਪ ਸੈਲਫ ਕਨਫੈਸ ਕਰ ਰਹੇ, ਜਿਹਨੂੰ ਆਪਾਂ ਕਨਫੈਸ਼ਨ ਕਹਿੰਦੇ ਆ ਕਿ ਹਾਂ ਵੀ ਮੈਂ ਦੱਸ ਰਿਹਾ, ਠੀਕ ਹੈ। ਫੇਰ ਹੀ ਤਾਂ ਆਪਾਂ ਕਵਾਂਗੇ ਨਾ ਕਿ ਅੰਦਰੋਂ ਕੁਝ ਬਦਲਿਆ। ਹੁਣ ਤੇ ਦਾਅ ਲਾਉਂਦੇ ਵੀ ਚੱਲ ਇੰਨਾ ਕੁ ਪਤਾ ਨਾ, ਇਹਨੂੰ ਐਂ ਆਪਾਂ ਸੰਭਾਲ ਲਈਏ, ਐਂ ਪਤਾ ਨਾ ਐਂ ਸੰਭਾਲ ਲਈਏ, ਹਾਂ ਵੀ ਆਪਾਂ ਬਚਾਅ ਕਰੀਏ, ਕਿਵੇਂ ਨਾ ਕਿਵੇਂ ਆਪਾਂ ਦੁਬਾਰਾ ਕੁਰਸੀ
ਬਾਗੀ ਧੜੇ ਨੇ ਤੇ ਜਿੱਥੇ ਇਲਜ਼ਾਮ ਗੁਰੂ ਸਾਹਿਬ ਦੇ ਬੇਅਦਬੀਆਂ ਦੇ ਲਾਏ ਆ, ਨਾਲ ਇਜ਼ਹਾਰ ਆਲਮ ਦਾ ਜ਼ਿਕਰ ਕੀਤਾ, ਸੁਮੇਧ ਸੈਣੀ ਦਾ ਜ਼ਿਕਰ ਕੀਤਾ, ਜਿਹੜਾ ਜ਼ਿਕਰ ਪਹਿਲਾਂ ਹੋਣਾ ਚਾਹੀਦਾ ਸੀ, ਜਿਨ੍ਹਾਂ ਨੂੰ ਤੁਸੀਂ ਪਦਵੀਆਂ ਦਿੱਤੀਆਂ, ਡੀਆਈਜੀ ਦੇ ਅਹੁਦੇ ਤੱਕ ਬਣਾਇਆ, ਅੱਜ ਉਹ ਲੱਗਣ ਡਿਆ ਪਿਆ ਕਿ ਅੱਜ ਉਹ ਸਾਡੀਆਂ ਗਲਤੀਆਂ ਸੀ।
ਉਹ ਫਿਰ ਬੋਲੇ ਕਿਉਂ ਨਹੀਂ ਉਦੋਂ? ਚਲੋ ਹੁਣ ਫਿਰ ਕੀ ਚਾਹੁੰਦੇ ਆ? ਚਲੋ ਠੀਕ ਆ, ਤੁਸੀਂ ਦੱਸਤਾ, ਉਹ ਤਾਂ ਸਿੱਖਾਂ ਨੂੰ ਵੀ ਪਤਾ ਵੀ ਇਹ ਲਾਇਆ, ਕੋਈ ਨਵੀਂ ਚੀਜ਼ ਕੀ ਸਾਨੂੰ ਦੱਸੀ ਆ? ਤੇ ਜੇ ਲਾਇਆ ਗਲਤੀ ਇੱਕ ਜਾਣੇ ਤੇ ਕਿਉਂ ਸਿੱਟ ਰਹੇ ਹੋ ਤੁਸੀਂ? ਕਹੋ ਜੀ ਇਹਦੇ ਚ ਅਸੀਂ ਸ਼ਾਮਲ ਸੀ, ਠੀਕ ਹੈ ਨਾ? ਤੇ ਇਹ ਜਦੋਂ ਅਸੀਂ ਸ਼ਾਮਲ ਸੀ, ਹੈਂ, ਤਾਂ ਬਈ ਅਸੀਂ ਪਾਸੇ ਹੁੰਦੇ ਹਾਂ, ਹੈ ਨਾ? ਸਜ਼ਾ ਮੰਗੋ, ਕਹੋ ਕਿ ਹਾਂਜੀ, ਆਹ ਹੋਰ ਚਾਰ ਚੀਜ਼ਾਂ 'ਚ ਅਸੀਂ ਸ਼ਾਮਲ ਸੀ। ਮਤਲਬ ਇਹਨਾਂ ਬਾਰੇ ਮੈਂ ਇਹ ਕਹਿਣਾ ਕਿ ਆਪਾਂ ਨੂੰ ਇਹਨਾਂ ਬਾਰੇ ਗੱਲ ਹੀ ਕਰਨੀ ਬੰਦ ਕਰ ਦੇਣੀ ਚਾਹੀਦੀ ਆ। ਇਹ ਬੰਦੇ ਗੱਲ ਕਰਨ, ਇਹਨਾਂ ਬਾਰੇ ਗੱਲ ਕਰਨਾ ਵੀ ਮਤਲਬ ਕਿ ਹਾਂ ਹੈ ਨਹੀਂ। ਉਹਦੇ ਨਾਲ ਕੀ ਹੈ ਕਿ ਆਪਣੇ 'ਚ ਨੈਗੇਟਿਵ ਐਨਰਜੀਜ਼ ਆਉਂਦੀਆਂ ਹੈ। ਆਪਾਂ ਸਾਰੀ ਆਪਣੀ ਜਿਹੜੀ ਐਨਰਜੀ ਆ ਕੌਮ ਦੀ, ਉਹ ਇੱਕ ਇਹਨਾਂ 'ਚ ਹੀ ਲੱਗੀ ਹੋਈ ਆ, ਹਨਾ? ਆਪਾਂ ਸਾਰੇ ਲੋਕ ਹੁਣ ਇਹਨਾਂ ਨੂੰ ਡਿਸਕਸ ਕਰਨ ਲੱਗੇ ਹੋਏ ਆ। ਆਫਟਰ ਆਲ ਆਪਣੇ ਪ੍ਰੋਡਕਟਿਵ ਆਵਰਸ ਆ, ਹਨਾ?
ਅਕਾਲੀ ਦਲ ਜਦੋਂ ਗੱਲ ਹੁੰਦੀ ਹੈ ਨਾ, ਅਕਾਲੀ ਦਲ ਦੀ ਗੱਲ ਕਰੀਏ ਜਾਂ ਐਸਜੀਪੀਸੀ ਦੀ ਗੱਲ ਕਰੀਏ, ਤਾਂ ਉਦੋਂ ਹਰ ਸਿੱਖ ਚਾਹੁੰਦਾ ਨਾ ਕਿ ਅਕਾਲੀ ਦਲ ਵੀ ਤਕੜਾ ਹੋਣਾ ਚਾਹੀਦਾ ਤੇ ਐਸਜੀਪੀਸੀ ਤਕੜੀ ਹੋਣੀ ਚਾਹੀਦੀ ਹੈ। ਹਰ ਸਿੱਖ ਭਾਵੇਂ ਉਹ ਵਿਦੇਸ਼ਾਂ 'ਚ ਬੈਠਾ ਜਾਂ ਇੱਥੇ, ਉਹਦੀਆਂ ਨਜ਼ਰਾਂ ਤੇ ਦੋ ਹੀ ਜਮਾਤਾਂ ਵੱਲ ਲੱਗੀਆਂ ਹੋਈਆਂ ਨਾ, ਅਕਾਲੀ ਦਲ ਤੇ ਐਸਜੀਪੀਸੀ ਵਾਲੇ ਪਾਸੇ। ਜੇ ਬਾਹਰ ਕਿਤੇ ਲੋੜ ਪੈਂਦੀ ਆ, ਉਹ ਅਕਾਲੀ ਦਲ ਵਾਲੇ ਪਾਸੇ ਵੇਂਹਦਾ ਵਾ। ਪੰਜਾਬ 'ਚ ਲੋੜ ਆ, ਦਿੱਲੀ 'ਚ ਲੋੜ ਆ, ਬਾਹਰ ਕਿਤੇ ਵੀ ਆਪਾਂ ਪ੍ਰਾਂਤ ਦੀ ਗੱਲ ਕਰੀਏ, ਨਜ਼ਰਾਂ ਤੇ ਇਹਨਾਂ ਦੋ ਜਥੇਬੰਦੀਆਂ ਤੇ ਲੱਗੀਆਂ ਹੋਈਆਂ।
ਦੇਖੋ, ਪਹਿਲੀ ਗੱਲ ਤਾਂ ਨਾ ਆਪਾਂ ਇਹ ਹੁਣ ਠੀਕ ਆ, ਆਪਣੇ ਇੱਕ ਲੋਕਾਂ ਨੇ ਇੱਕ ਸੈਟ ਆਫ ਪੀਪਲ ਮਾੜੇ ਹੋ ਗਏ, ਹਨਾ? ਹੁਣ ਇਹ ਹੈ ਕਿ ਆਪਣਾ ਜਿਹੜਾ ਕੰਮ ਆ ਕਰਨ ਵਾਲਾ, ਉਹ ਆ ਗਰਾਊਂਡ ਤੋਂ ਆਪਾਂ ਇਹਨੂੰ, ਇਸ ਅਕਾਲੀ ਲਹਿਰ ਨੂੰ ਸੁਰਜੀਤ ਕਿਵੇਂ ਕਰੀਏ, ਹੈਂ, ਉਹਨੂੰ ਆਪਾਂ ਦੁਬਾਰਾ ਉਹ ਅਕਾਲੀ ਭਾਵਨਾ ਨੂੰ ਕਿਵੇਂ ਲੈ ਕੇ ਆਈਏ, ਹਨਾ? ਉਹਦਾ ਇਹ ਆ ਕਿ ਆਪਾਂ ਜਥੇਬੰਦ ਹੋਈਏ। ਜ਼ਰੂਰੀ ਨਹੀਂ ਉਹਦਾ ਨਾਂ ਸ਼੍ਰੋਮਣੀ ਅਕਾਲੀ ਦਲ ਹੋਵੇ ਜਾਂ ਕੁਛ। ਗੱਲ ਤਾਂ ਇਹ ਆ ਕਿ ਉਸ ਲਹਿਰ ਦੀ ਭਾਵਨਾ, ਜਿਹੜੀ ਉਹ ਲਹਿਰ ਉੱਠੀ ਸੀ ਸਿੱਖਾਂ ਦੀ, ਹੈਂ, ਜਿਹੜੀ ਉਹ ਪ੍ਰੋ, ਮਤਲਬ ਪੰਜਾਬ ਦੇ ਹੱਕੀ ਲਹਿਰ ਸੀ ਜਾਂ ਪੰਥ ਦੇ ਹੱਕ ਦੀ ਲਹਿਰ ਸੀ ਜਿਹੜੀ, ਉਹਦੇ ਬਾਰੇ ਆਪਾਂ ਦੁਬਾਰਾ ਉਸ ਲਹਿਰ ਨੂੰ ਸੁਰਜੀਤ ਕਿਵੇਂ ਕਰੀਏ, ਉਸ ਸੋਚ ਨੂੰ ਸੁਰਜੀਤ ਕਿਵੇਂ ਕਰੀਏ, ਇਹ ਐਫਰਟ ਆ। ਹਾਂ, ਇਹ ਬਹੁਤ ਮਿਹਨਤ ਵਾਲਾ ਕੰਮ ਆ, ਇਹ ਗਰਾਊਂਡ ਤੇ ਕਰਨਾ ਪਊ। ਇਹਨਾਂ ਦੇ ਡਰਾਮੇ ਨੂੰ ਪਾਸੇ ਛੱਡ ਕੇ ਕਿ ਇਹ ਇਹਨਾਂ ਦਾ ਕੁੱਤ ਕਲੇਸ਼ ਛੱਡੋ, ਹੈਂ, ਆਪ ਤੁਸੀਂ ਕੰਮ ਤੇ ਲੱਗ ਜਾਓ, ਠੀਕ ਹੈ ਨਾ? ਆਪ ਤੁਸੀਂ ਜੋ ਕਰ ਰਹੇ, ਹੁਣ ਆਹ ਮੁੰਡੇ ਜੋ ਕਰ ਰਹੇ ਆ, ਹਨਾ, ਇਹ ਇੱਕ ਤਰ੍ਹਾਂ ਉਧਰ ਨੂੰ ਤੁਰੇ ਵੇ ਆ, ਇਹਨਾਂ ਨਾਲ ਨਵਾਂ ਕੈਡਰ ਆਊਗਾ, ਹੋਰ ਕਈ ਜਥੇਬੰਦੀਆਂ ਕਰ ਰਹੀਆਂ, ਤਾਂ ਸਾਰੇ ਲੱਗ ਕੇ ਆਪਾਂ ਹੌਲੀ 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 ਕਰਕੇ ਲੋਕਾਂ 'ਚੋਂ ਪੰਥਕ ਭਾਵਨਾ ਵਾਪਸ ਲਿਆਈਏ। ਇਹ ਜਥੇਬੰਦੀ।
ਅੱਜ ਵਾਲੀਆਂ ਮਿਸਲਾਂ ਇਕੱਠੀਆਂ ਹੋ ਜਾਣਗੀਆਂ ਲੱਗਦਾ, ਇਸ ਤਰ੍ਹਾਂ ਜਦੋਂ ਤੁਸੀਂ ਗੱਲ ਕੀਤੀ ਆ? ਬੇਸ਼ੱਕ ਮਿਸਲ ਸਤਲੁਜ ਹੋਣਾ, ਨੌਜਵਾਨ ਆ ਤੁਸੀਂ, ਜਿੱਧਰੋਂ ਤੋਰੋਗੇ ਤੁਰਨ ਵਾਸਤੇ ਤਿਆਰ ਆ ਬੇਸ਼ੱਕ, ਪਰ ਬਾਕੀ ਭਾਵਨਾਵਾਂ ਜਿਹੜੀਆਂ ਲੋਕਾਂ ਦਾ ਧਿਆਨ ਖਿੱਚ ਰਹੀਆਂ ਇਸ ਟਾਈਮ ਦੇ ਉੱਤੇ ਜਥੇਬੰਦੀਆਂ, ਕੀ ਅੱਜ ਦੀਆਂ ਮਿਸਲਾਂ ਇਕੱਠੀਆਂ ਹੋ ਸਕਦੀਆਂ ਸਾਰੀਆਂ?
ਨਹੀਂ, ਇਕੱਠੇ ਤਾਂ ਵੇਖੋ, ਜਿੱਥੋਂ ਤੱਕ ਤੁਹਾਡੇ, ਜਿਵੇਂ ਹੁਣ ਆਪਾਂ ਇੱਕ ਡਾਕੂਮੈਂਟ ਦੇਤਾ, ਹਨਾ, ਇੱਕ ਦਸਤਾਵੇਜ਼ ਦਿੱਤਾ, ਤਾਂ ਆਪਾਂ ਇੱਕ ਮੋਟਾ ਮੋਟਾ ਆਪਦੀ ਰਾਏ ਦੇਤੀ ਆ ਕਿ ਵੀ ਇਹ ਆਹ ਸਾਡੇ ਟੀਚੇ ਆ, ਆਹ ਸਾਡੇ ਮਨੋਰਥ ਆ ਭਾਈ, ਜੇ ਇਹਨਾਂ 'ਚ ਤੁਹਾਨੂੰ ਕੋਈ ਕਮੀਆਂ ਜਾਂ ਕੋਈ ਹੋਰ ਉਣਤਾਈਆਂ ਲੱਗਦੀਆਂ ਜਾਂ ਕੋਈ ਹੋਰ ਚੀਜ਼ ਵੀ ਚਾਹੁੰਦੇ ਤੁਸੀਂ ਇਹਦੇ 'ਚ ਐਡ ਕਰ ਦਿਓ, ਇਹਦੇ 'ਚ ਕੁਝ ਮਾਈਨਸ ਕਰਨਾ ਹੈ ਤਾਂ ਸਾਨੂੰ ਸੁਝਾਅ ਦਿਓ, ਆਪਾਂ ਉਹ 'ਤੇ ਡਿਸਕਸ ਕਰ ਸਕਦੇ ਹਾਂ। ਉਦੋਂ ਬਾਅਦ ਆਪਾਂ ਸਟਰਕਚਰ ਦਿੱਤਾ, ਠੀਕ ਹੈ ਨਾ, ਢਾਂਚਾ ਇਹ ਜਿਹਾ ਹੋਣਾ ਚਾਹੀਦਾ। ਹੁਣ ਇਹ ਜਿਹਾ ਕੁਝ ਲੈ ਕੇ, ਠੀਕ ਹੈ ਨਾ, ਇਹਦੇ ਆਸੇ ਆਲੇ ਦੁਆਲੇ ਹੋਰ ਆਪਦਾ ਜਿਵੇਂ ਜਿਵੇਂ, ਹੈ ਨਾ, ਅਖੀਰ ਤਾਂ ਵੇਖੋ ਸਿੱਖਾਂ ਨੇ ਜਿਹੜਾ ਇਕੱਠਾ ਹੋਣਾ ਹੈ ਨਾ, ਜਾਂ ਪੰਜਾਬ 'ਚ ਇਕੱਠੇ ਹੋਣਾ ਆਪਾਂ ਜਾਂ ਇੱਕ ਜਥੇਬੰਦ ਹੋਣਾ, ਉਹਨੇ ਮੋਟੇ ਤੌਰ ਤੇ ਤਾਂ ਗੁਰਬਾਣੀ ਤੋਂ ਸੇਧ ਲੈ ਕੇ ਇਕੱਠੇ ਹੋਣਾ ਹੈ ਨਾ। ਜੋ ਆਪਣਾ ਰਵਾਇਤ ਰਹੀ ਆ ਜਾਂ ਕੀ ਆ, ਉਹਦੇ ਤੇ ਆਪਣਾ ਤੁਹਾਡਾ ਮੇਰਾ ਇੱਕ ਕੰਸੈਂਸਸ ਬਣੂਗਾ, ਤੁਹਾਡੀ ਮੇਰੀ ਇੱਕ ਸਰਬਸੰਮਤੀ ਬਣੂਗੀ, ਹੈ ਨਾ। ਹੋਰ ਨਵੀਂ ਤੀਜੀ ਰਾਏ ਤੇ ਤਾਂ ਬਣਨੋਂ ਰਹੀ, ਹੈ ਨਾ, ਆਪਾਂ ਕਿ ਵੀ ਆਪਾਂ ਕੋਈ ਹੋਰ ਨਵੀਂ ਸੋਚ ਲਿਆਈਏ, ਉਹਦੇ ਤੇ ਬਣ ਜੂ। ਤਾਂ ਉਹ ਮੇਰਾ ਖਿਆਲ ਮੋਟੇ ਤੌਰ ਤੇ ਨਾ ਸੇਮ ਆ ਸਾਰਿਆਂ ਵਾਸਤੇ। ਉਹਦੇ 'ਚ ਕੋਈ ਮਾੜੀ ਮੋਟੀ ਤੁਹਾਡੇ ਅੰਦਰ, ਇੱਕ ਦੂਜੇ ਅੰਦਰ ਕੋਈ ਦੁਵਿਧਾ ਹੋ ਸਕਦੀ ਆ। ਸੋ ਇਸੇ ਕਰਕੇ ਆਪਾਂ ਦਸਤਾਵੇਜ਼ ਦਿੱਤਾ ਸੀ ਕਿ ਵੀ ਆਹ ਸਾਡੇ ਟੀਚੇ ਆ। ਆਪਾਂ ਨੂੰ ਪਤਾ ਹੈ ਕਿ ਦਿੱਲੀ ਨਾਲ, ਕੇਂਦਰ ਨਾਲ ਆਪਾਂ ਸੰਘਰਸ਼ ਕਰਨਾ, ਆਪਾਂ ਨੂੰ ਪਤਾ ਸਾਡਾ ਪਾਣੀ ਲੁੱਟਿਆ ਜਾ ਰਿਹਾ, ਆਪਾਂ ਨੂੰ ਪਤਾ ਸਾਡਾ ਚੰਡੀਗੜ੍ਹ ਰੱਖ ਲਿਆ, ਆਪਾਂ ਨੂੰ ਪਤਾ ਸਾਡੇ ਪੰਜਾਬੀ ਸੂਬੇ 'ਚ ਸਾਡੇ ਸਾਰੇ ਇਲਾਕੇ ਨੇ ਦਿੱਤੇ, ਆਪਾਂ ਨੂੰ ਪਤਾ ਹੈ ਕਿ ਬਾਹਰੋਂ ਇੱਥੇ ਲੋਕ ਆ ਰਹੇ ਆ, ਆਪਾਂ ਨੂੰ ਪਤਾ ਸਾਡਾ ਰੁਜ਼ਗਾਰ ਖੋਇਆ ਜਾ ਰਿਹਾ, ਆਪਾਂ ਨੂੰ ਪਤਾ ਹੈ ਕਿ ਪ੍ਰਵਾਸ ਹੋ ਰਿਹਾ ਹੈ, ਆਪਾਂ ਨੂੰ ਇਹ ਵੀ ਪਤਾ ਕਿ ਸਾਡੇ ਧਾਰਮਿਕ ਸਥਾਨਾਂ ਦੇ ਵਿੱਚ ਦਖਲ ਅੰਦਾਜ਼ੀ ਹੋ ਰਹੀ ਹੈ। ਇਹ ਗੱਲਾਂ ਤੇ ਆਪਣੀ, ਮੇਰਾ ਖਿਆਲ, ਸਹਿਮਤੀ ਬਣਾਉਣੀ ਕੋਈ ਔਖੀ ਆ? ਸਹਿਮਤੀ ਹੈ ਹੀ ਆਪਣੀ ਨਾ, ਹੈ ਨਾ? ਤੇ ਇਹਨਾਂ ਗੱਲਾਂ ਤੇ ਸਹਿਮਤੀ ਬਣਾ ਕੇ ਫਿਰ ਆ ਜਾਂਦਾ ਆਪਾਂ ਢਾਂਚਾ ਕਿਵੇਂ ਬਣਾਉਣਾ ਹੈ। ਫਿਰ ਆਪਾਂ ਨੂੰ ਗੁਰੂ ਨੇ ਉਹਦਾ ਵੀ ਰਾਹ ਵਿਖਾਇਆ ਕਿ ਵੀ ਕਿਸੇ ਸ਼ਖਸੀਅਤ ਨੂੰ ਨਹੀਂ ਆਪਾਂ ਅੱਗੇ ਕਰਨਾ, ਕੋਈ ਸ਼ਖਸੀ ਗੱਲ ਨਹੀਂ ਕਰਨੀ, ਆਪਾਂ ਇੱਕ ਤਰ੍ਹਾਂ ਸਰਬਸੰਮਤੀ ਨਾਲ ਫੈਸਲੇ ਲੈਣੇ ਆ, ਠੀਕ ਹੈ ਨਾ? ਉਹਦਾ ਵੀ ਰਾਹ ਪਤਾ। ਹਾਂ, ਉਹਨੂੰ ਹੁਣ ਤਰੀਕਾ ਆਪਣੀ ਹੈਬਿਟ 'ਚ ਕਿਵੇਂ ਪਵੇ, ਕਿਉਂਕਿ ਇਸ ਚੀਜ਼ ਤੋਂ ਲੋਕੀ ਬਹੁਤ ਦੇਰ ਦੇ ਹਟੇ ਹੋਏ ਆ।
ਪ੍ਰਧਾਨੀ ਤੌਰ ਤੇ ਵੀ ਹੋ ਸਕਦੀ ਹੈ।
ਉਵੇਂ ਵੀ ਹੋ ਸਕਦੀ ਹੈ ਜੀ। ਹੈ ਇਹ ਆ ਕਿ ਵੀ ਇਹ ਚੀਜ਼ਾਂ ਤੋਂ ਲੋਕ ਬਹੁਤ ਦੇਰ ਦੇ ਹਟੇ ਹੋਏ ਆ। ਪੋਲਿਟਿਕਸ ਆਮ ਤੌਰ ਤੇ ਇਸ ਟਾਈਮ ਮੋਦੀ ਹੈ ਤਾਂ ਮੁਮਕਿਨ ਹੈ, ਕੇਜਰੀਵਾਲ ਕੇਜਰੀਵਾਲ ਪੰਜਾਬ ਤੇਰੇ ਨਾਲ, ਹੈ ਨਾ, ਇਹ ਬੰਦਾ ਭਗਵੰਤ ਮਾਨ, ਫਲਾਨਾ ਚਿਹਰਾ, ਸੁਖਬੀਰ ਸਿੰਘ ਬਾਦਲ, ਵੀਰ ਸੁਖਬੀਰ, ਹੈ ਨਾ? ਇਹ ਚੀਜ਼ਾਂ ਤੋਂ ਹਟ ਕੇ ਆਪਾਂ ਜਦੋਂ ਮੁੱਦਿਆਂ ਤੇ ਆ ਕੇ ਕੰਸੰਟਰੇਟ ਹੋਵਾਂਗੇ ਤਾਂ ਹੋ ਜਾਊਗਾ। ਇਹੀ ਅਕਾਲੀ ਭਾਵਨਾ ਸੀ। ਅਕਾਲੀ ਦਲ ਬਣਿਆ ਕਿਵੇਂ ਸੀ, ਹਨਾ? ਸੀ ਤਾਂ ਉਹ ਜੱਥੇ ਨਾ ਅੱਡ ਅੱਡ ਖੜੇ ਹੋਏ। ਉਹਨਾਂ ਨੇ ਕੋਈ ਐ ਪਲੈਨਿੰਗ ਤਾਂ ਨਹੀਂ ਕੀਤੀ ਸੀ ਬੋਰਡ ਤੇ ਬੈਠ ਕੇ ਕਿ ਵੀ ਆਪਾਂ ਐਂ ਇਕੱਠੇ ਹੋਵਾਂਗੇ, ਐਂ ਸਟ੍ਰੈਟਜੀ ਹੋਊਗੀ, ਐਂ ਹੋਊਗੀ। ਉਹਨਾਂ ਨੇ ਵੇਖਿਆ ਆਪਾਂ ਇੱਕ ਕਾਮਨ ਗੱਲ ਤੇ ਲੜ ਰਹੇ ਹਾਂ, ਕਾਮਨ ਆਪਣਾ ਟਾਸਕ ਆ, ਤੇ ਆਪਾਂ ਇਕੱਠੇ ਕਿਉਂ ਨਾ ਹੋ ਜਾਈਏ। ਇਕੱਠੇ ਹੋਣ ਲੱਗੇ ਉਹਨਾਂ ਨੇ ਨਾਂ ਵੀ ਨਹੀਂ ਆਪ ਅਕਾਲੀ ਦਲ ਰੱਖਿਆ ਸੀ, ਉਹ ਤਾਂ ਅਕਾਲੀ ਅਖਬਾਰ ਚੱਲਿਆ, ਲੋਕਾਂ ਨੇ ਉਹਨਾਂ ਨੂੰ ਅਕਾਲੀ ਕਹਿਣਾ ਸ਼ੁਰੂ ਕਰਤਾ, ਉਹਨਾਂ ਨੇ ਇਹਨੂੰ ਅਕਾਲੀ ਦਲ ਕਹਿਣਾ ਸ਼ੁਰੂ ਕਰਤਾ। ਮੇਰਾ ਕਹਿਣ ਦਾ ਭਾਵ ਹੈ ਕਿ ਵੀ ਜਦੋਂ ਤੁਹਾਡੇ ਟੀਚੇ ਤੇ ਤੁਹਾਡੇ ਜਥੇਬੰਦ ਹੋਣ ਦਾ ਤਰੀਕੇ 'ਚ ਸਹਿਮਤੀ ਬਣ ਗਈ, ਫਿਰ ਕੋਈ ਵੱਡੀ ਮੁਸ਼ਕਲ ਨਹੀਂ ਆਉਂਦੀ।
ਲਾਸਟ ਤੇ ਇਹ ਦੱਸ ਦਿਓ ਕਿ ਖੇਤਰੀ ਪਾਰਟੀ ਇਸ ਟਾਈਮ ਪੰਜਾਬ ਦੇ ਵਿੱਚੋਂ ਜਿਹੜਾ ਕਿ ਇਸ ਟਾਈਮ ਮਨਫੀ ਹੋ ਚੁੱਕੀ ਆ, ਘਟ ਚੁੱਕੀ ਆ, ਦੁਬਾਰਾ ਕਿਵੇਂ ਆ ਸਕਦੀ ਹੈ? ਲਾਸਟ ਵਿੱਚ ਕੁਝ ਸਕਿੰਟਾਂ ਦੇ ਵਿੱਚ।
ਖੇਤਰੀ ਪਾਰਟੀ ਤਾਂ ਵੇਖੋ ਜੀ, ਮੈਂ ਇਹ ਸਮਝਦਾ ਕਿ ਵੀ ਅਕਾਲੀ ਭਾਵਨਾ ਚੋਂ ਹੀ ਨਿਕਲੂਗੀ ਉਹ, ਜੋ ਅਕਾਲੀ ਲਹਿਰ ਆ ਉਹਦੇ ਚੋਂ ਨਿਕਲੂਗੀ। ਉਹ ਹੋ ਸਕਦਾ ਜੱਥੇ ਅੱਡ ਅੱਡ ਥਾਵਾਂ ਤੇ ਬਣ ਜਾਣ, ਉਹ ਹੋ ਸਕਦਾ ਕਿ ਕੋਈ ਉਹਨੂੰ ਹੇਠਾਂ ਗਰਾਸ ਰੂਟ ਤੇ ਕੰਮ ਕਰਕੇ ਉਹਨੂੰ ਇਕੱਠਾ ਕਰ ਦੇ ਤੇ ਇਹ ਬਣੂਗੀ। ਤੇ ਮੇਰਾ ਖਿਆਲ, ਮੈਂ ਜੋ ਵੇਖ ਰਿਹਾ ਲੋਕਾਂ 'ਚ ਇਹਦਾ ਅਪਸਰਜ ਆ। ਲੋਕੀ ਜਿਹੜੇ ਅਕਾਲੀ ਦਲ ਤੋਂ ਵੋਟ ਬੈਂਕ ਜਾਂ ਲੋਕ aam aadmi party ਵੱਲ ਸ਼ਿਫਟ ਹੋਏ ਸੀਗੇ, ਉਹ ਵੀ ਡਿਸਸੈਟਿਸਫਾਈਡ ਹੈਗੇ ਇਸ ਟਾਈਮ। ਉਹਨਾਂ ਨੂੰ ਲੱਗਦਾ ਕਿ ਵੀ ਧੋਖਾ ਹੀ ਹੋ ਗਿਆ ਸਾਡੇ ਨਾਲ। ਤਾਂ ਉਹ ਇੱਕ ਸਪੇਸ ਕਹਿ ਲਓ, ਉਹਨੂੰ ਕਨਸਟੀਚੁਐਂਸੀ ਕਹਿ ਲਓ, ਉਹਦੇ ਵਿੱਚ ਕੋਈ ਕਮੀ ਨਹੀਂ, ਹੈ ਨਾ? ਉਹ ਲੋਕ ਸਾਥ ਦੇਣ ਨੂੰ ਤਿਆਰ ਆ ਤੁਹਾਡਾ। ਇਹ ਤਾਂ ਹੁਣ ਤੁਹਾਡੇ ਤੇ ਹੈ ਕਿ ਤੁਸੀਂ ਕਿੰਨੀ ਮਿਹਨਤ ਕਰ ਸਕਦੇ ਹੋ, ਕਿੰਨਾ ਆਪਦੇ ਆਪ ਨੂੰ ਅਸੈਪਟੇਬਲ ਕਰ ਸਕਦੇ ਹੋ, ਤੇ ਕੀ ਤੁਹਾਡੇ ਅੰਦਰੋਂ ਉਹ ਗੱਲਾਂ ਨਜ਼ਰ ਆਉਂਦੀਆਂ ਉਹਨਾਂ ਨੂੰ ਕਿ ਨਹੀਂ। ਪਰ ਜੇ ਕੋਈ ਆਪਾਂ ਡਰਾਮਾ ਕਰਨ ਦੀ ਕੋਸ਼ਿਸ਼ ਕਰਾਂਗੇ, ਉਹ ਦੂਜੇ ਤੀਜੇ ਦਿਨ ਸਮਝ ਆ ਹਾਂ, ਸਮਝ ਆ ਜਾਂਦੀ, ਇਹ ਕੋਈ ਵੱਡੀ ਗੱਲ ਨਹੀਂ।
ਧੰਨਵਾਦ ਬਰਾੜ ਸਾਹਿਬ, ਬਹੁਤ ਬਹੁਤ ਸਮਾਂ ਦੇਣ ਵਾਸਤੇ। ਵਾਹਿ ਖਾਲਸਾ ਫਤਿਹ ਜੀ। ਅਜੇਪਾਲ ਸਿੰਘ ਬਰਾੜ ਸੀ ਸਾਡੇ ਨਾਲ ਮਿਸਲ ਸਤਲੁਜ ਤੋਂ। ਬੜੀ ਲੰਬੀ ਚੌੜੀ ਗੱਲਬਾਤ ਦੇ ਵਿੱਚ ਉਹਨਾਂ ਸਾਰਾ ਦੱਸਤਾ ਕਿ ਅੱਜ ਖੇਤਰੀ ਪਾਰਟੀ ਕਿਵੇਂ ਆ ਸਕਦੀ ਆ। ਖੇਤਰੀ ਪਾਰਟੀ ਤਾਂ ਹੀ ਹੋਂਦ 'ਚ ਕਹਿੰਦੇ ਆ ਸਕਦੀ ਆ ਜੇ ਅਕਾਲੀ ਲਹਿਰ ਦੁਬਾਰਾ ਚੱਲੇ, ਅਕਾਲੀ ਸੋਚ ਦੁਬਾਰਾ ਆਵੇ। ਅਕਾਲੀ ਕੌਣ ਸੀ? ਅੱਜ ਅਕਾਲੀ ਦਲ ਗੱਲ ਕਰ ਦੋ ਤੇ ਅਕਾਲੀ ਦਲ ਦੇ ਕਹਿਣ ਦੇ ਉੱਤੇ ਹਾਸਾ ਛਿੜ ਜਾਂਦਾ। ਪਰ ਅਕਾਲੀ ਸੋਚ ਬਾਰੇ ਵੀ ਵੀਰ ਜੀ ਨੇ ਜ਼ਿਕਰ ਕਰਤਾ, ਅਕਾਲੀ ਲਹਿਰ ਬਾਰੇ ਵੀ ਜ਼ਿਕਰ ਕਰਤਾ ਤੇ ਅੱਜ ਵੀ ਖੇਤਰੀ ਪਾਰਟੀ ਦਾ ਜ਼ਿਕਰ ਕੀਤਾ ਕਿ ਅੱਜ ਵੀ ਖੇਤਰੀ ਪਾਰਟੀ ਫਿਰ ਦੁਬਾਰਾ ਵਾਪਸ ਆ ਸਕਦੀ ਆ, ਜੇ ਉਹ ਹੀ ਪੁਰਾਣੀ 1920 ਵਾਲੀ ਅਕਾਲੀ ਸੋਚ ਵਾਪਸ ਆ ਜੇ, ਜੇ ਅਕਾਲੀ ਲਹਿਰ ਵਾਪਸ ਆ ਜੇ ਤੇ ਅੱਜ ਵੀ ਖੇਤਰੀ ਪਾਰਟੀ ਜਿਹੜੀ ਵਾਪਸ ਆ ਸਕਦੀ ਹੈ।